ਜਿੰਨਾ ਚਿਰ ਨਤੀਜੇ ਤੇ ਨਹੀਂ ਆਉਂਦੀ, ਓਨਾ ਚਿਰ ਇਸੇ ਤਰ੍ਹਾਂ ਡਟਾਂਗੇ, ਚਾਹੇ ਜਾਨਾਂ ਚਲੀਆਂ ਜਾਣ, ਚਾਹੇ ਗੋਲੀਆਂ ਮਾਰ ਲੈਣ, ਚਾਹੇ ਡਾਂਗਾਂ ਮਾਰ ਕੇ ਸਿਰ ਪਾੜ ਦੇਣ।
ਉਸ ਵਿੱਚ ਲੋਕ ਇਹ ਵੀ ਕਹਿੰਦੇ ਨੇ ਵੀ Punjab ਸਰਕਾਰ ਨੇ ਜਾਣਬੁੱਝ ਕੇ ਕਬਜ਼ਾ ਕਰਵਾਇਆ।
ਦੇਖੋ, ਅਸੀਂ ਖੁਦ ਮੰਨਦੇ ਹਾਂ ਇਸ ਚੀਜ਼ ਨੂੰ, ਕਹਿ ਰਹੇ ਹਾਂ ਅਸੀਂ, ਕਿਉਂਕਿ ਉਹਨੇ ਆਪਦੀ ਵਾਹਵਾ ਖੱਟਣੀ ਸੀ।
ਦੋਸਤੋ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV ਤੇ ਮੈਂ ਮਨਜਿੰਦਰ ਸਿੰਘ Saraud. ਅਸੀਂ ਪਹੁੰਚੇ ਹਾਂ ਪਿੰਡ ਰਾਣਵਾਂ, ਜਿੱਥੇ ਵਰਦੇ ਮੀਂਹ ਦੌਰਾਨ ਵੀ ਕਿਸਾਨਾਂ ਦਾ ਮੋਰਚਾ ਜਿਹੜਾ ਉਹ ਲੱਗਿਆ ਹੋਇਆ। ਬੀਤੇ ਕੱਲ ਭਾਵੇਂ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਮੋਰਚੇ ਨੂੰ ਸਾਬੋਤਾਜ ਕਰਨ ਦੇ ਲਈ ਉੱਥੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਸੀ, ਪਰ ਬੀਤੀ ਰਾਤ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਪ੍ਰਸ਼ਾਸਨ ਵੱਲੋਂ ਲਾਏ ਨਾਕਿਆਂ ਨੂੰ ਤੋੜ ਕੇ ਮੁੜ ਪਿੰਡ Saraud ਵਿਖੇ ਆਪਣਾ ਮੋਰਚਾ ਜਿਹੜਾ ਜਾ ਜਾ ਕੇ ਮੱਲਿਆ ਗਿਆ ਔਰ ਕਿਸਾਨਾਂ ਵੱਲੋਂ ਰਾਤ ਵਾਪਸ ਪਿੰਡ Saraud ਤੋਂ ਰਾੜਵਾਂ ਵਿਖੇ ਆ ਕੇ ਆਪਣੇ ਪਹਿਲੇ ਮੋਰਚੇ ਤੇ, ਜਿੱਥੇ ਲਗਭਗ ਢਾਈ ਸਾਲ ਪਹਿਲਾਂ ਉਹਨਾਂ ਨੇ ਇਸ ਜਗ੍ਹਾ ਤੋਂ ਜਿਹੜਾ ਸੰਘਰਸ਼ ਹੈ ਆਪਣਾ ਸ਼ੁਰੂ ਕੀਤਾ ਸੀ, ਉੱਥੇ ਆ ਕੇ ਕਿਸਾਨ ਅੱਜ ਬੈਠੇ ਨੇ। ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਇੱਕ ਵਾਰ ਆਲਾ ਦੁਆਲਾ ਦਿਖਾ ਦਿੱਤਾ ਜਾਵੇ, ਕਿਉਂਕਿ ਮੌਸਮ ਹੈ ਜਿਹੜਾ ਉਹ ਵੀ ਸ਼ਾਇਦ ਸਹੀ ਨਹੀਂ ਔਰ ਕਿਸਾਨ ਵਰਦੇ ਮੀਂਹ ਦੌਰਾਨ ਵੀ ਇੱਥੇ ਹਾਜ਼ਰੀ ਭਰ ਰਹੇ ਨੇ। ਇਹਨਾਂ ਦਾ ਸਿਰੜ ਹੈ ਜਿਹੜਾ ਉਹ ਵੀ ਬਰਕਰਾਰ ਹੈ, ਭਾਵੇਂ ਪ੍ਰਸ਼ਾਸਨ ਵੱਲੋਂ ਵੱਡੇ ਯਤਨ ਕੀਤੇ ਗਏ ਇਹਨਾਂ ਨੂੰ ਖਦੇੜਨ ਦੇ, ਪਰ ਮੀਂਹ ਦੌਰਾਨ ਵੀ ਕਿਸਾਨ ਭਾਈਚਾਰਾ ਆਪਣੀ ਜਿੱਦ ਤੇ ਆਖ ਲਈਏ ਜਾਂ ਆਪਣੇ ਦ੍ਰਿੜ ਇਰਾਦਿਆਂ ਤੇ ਆਖ ਲਈਏ, ਇਹ ਆਪੋ ਆਪਣੀ ਸੋਚ ਹੁੰਦੀ ਹੈ ਕਿਸੇ ਵੀ ਇਨਸਾਨ ਦੀ। ਉਹਨਾਂ ਨੇ ਕੋਈ ਵੀ ਲਕਬ ਕਿਸੇ ਨੂੰ ਬਖਸ਼ਣਾ ਹੁੰਦਾ ਹੈ ਤਾਂ ਉਹ ਆਪਣੀ ਸੋਚ ਦੇ ਮੁਤਲਕ ਹੀ ਬਖਸ਼ਦਾ, ਪਰ ਕਿਸਾਨ ਭਾਈਚਾਰਾ ਬਜਿੱਦ ਹੈ ਕਿ ਅਸੀਂ ਆਪਣੀਆਂ ਮੰਗਾਂ ਤੋਂ ਬਿਨਾਂ ਇੱਥੋਂ ਨਹੀਂ ਉੱਠਾਂਗੇ। ਗੱਲ ਕਰਵਾਉਂਦੇ ਹਾਂ ਕਿਸਾਨ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਰਾਉਣਾ, ਸਾਰਾ ਜਿਹੜਾ ਤਾਣਾ ਬਾਣਾ ਹੈ ਸੰਘਰਸ਼ ਦਾ ਉਹ ਕਿਵੇਂ ਬੁਣਿਆ ਜਾਂਦਾ ਹੈ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਆਪਣਾ ਤੇ ਸਾਰੀ ਰੂਪਰੇਖਾ ਕੀ ਹੈ ਉਹ ਦੱਸਿਓ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਮੇਰਾ ਨਾਮ ਜਸਵੰਤ ਸਿੰਘ ਜੀ ਗੋਲੂ, ਕੰਗਣਵਾਲ ਇਕਾਈ ਪ੍ਰਧਾਨ।
ਜੀ ਜੀ
ਤੇ ਜਿਹੜੀ ਰੂਪਰੇਖਾ ਇਹ ਹੈ ਜੀ, ਕੱਲ ਸਾਰੇ Punjab ਨੇ, ਸਾਰੇ ਜਿੰਨੇ ਤੱਕ ਆਪਣਾ ਪੰਜਾਬੀ ਦੀ ਨਾ, ਉਹਨਾਂ ਨੇ ਸਾਰਾ ਕੁਝ ਦੇਖਿਆ, ਪ੍ਰਸ਼ਾਸਨ ਨੇ ਕਿਸ ਤਰੀਕੇ ਨਾਲ ਕਿੰਨੀਆਂ ਕੁ ਰੋਕਾਂ ਲਾਈਆਂ ਹੋਈਆਂ ਸੀਗੀਆਂ ਇੱਥੇ ਮੋਰਚੇ ਤੇ ਵੀ ਕਿਸਾਨ ਜਿਹੜੇ ਨਾ ਪਹੁੰਚਣ, ਪਰ ਕਿਸਾਨਾਂ ਨੇ ਆਪਦੇ ਪੂਰੇ ਜਾਬਤੇ ਦੇ ਨਾਲ, ਪੂਰੀ ਸੂਬਾ ਟੀਮ ਦੇ ਨਾਲ ਰਲ ਕੇ ਸਾਰੇ ਨਾਕੇ ਖਦੇੜ ਕੇ ਉਹ ਇੱਥੇ ਮੋਰਚੇ ਤੇ ਪਹੁੰਚੇ। ਬੜਾ ਧੰਨਵਾਦ ਕਰਦੇ ਹਾਂ ਜੀ। ਦੂਜਾ ਨੰਬਰ ਜੀ, ਅੱਜ ਵੀ ਅਸੀਂ ਜਿਹੜਾ ਅਹਿਮਦਗੜ੍ਹ ਬਲਾਕ ਆ, ਉਹਦੇ ਇਹ ਤੋਂ ਬਿਨਾਂ ਹੋਰ ਕੋਈ ਬਲਾਕ ਨਹੀਂ, ਅਹਿਮਦਗੜ੍ਹ ਬਲਾਕ ਨੇ ਅੱਜ ਫੇਰ ਪੂਰੀ ਭਰਵੀਂ ਹਾਜ਼ਰੀ ਲਵਾਈ ਹੈ ਇੱਥੇ ਮੋਰਚੇ ਦੇ ਉੱਪਰ।
ਹੂੰ
ਤੇ ਜਿੰਨੇ ਵੀ ਇੱਥੇ ਆਗੂ ਐ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡਾ ਵੀ ਧੰਨਵਾਦ ਕੀਤਾ ਜਾਂਦਾ, ਤੁਸੀਂ ਵੀ ਬਹੁਤ ਜ਼ੋਰ ਸ਼ੋਰ ਦੇ ਨਾਲ ਜਿਹੜਾ ਇਹ ਸੀਗਾ ਕੱਲ੍ਹ ਦਾ ਜੋ ਵੀ ਪ੍ਰਸ਼ਾਸਨ ਦਾ ਧੱਕਾ ਤੁਸੀਂ ਸਾਡੇ ਨਾਲ ਦਿਖਾਇਆ ਪੂਰਾ ਆਪਣੇ ਚੈਨਲ ਦੇ ਉੱਤੇ, ਤੁਹਾਡਾ ਵੀ ਬਹੁਤ ਧੰਨਵਾਦ ਆ ਜੀ।
ਹੂੰ ਬੋਲੋ ਜੀ, ਅਗਲੀ ਰੂਪਰੇਖਾ ਉਹ ਕੀ ਹੋਊਗੀ?
ਅਗਲੀ ਰੂਪਰੇਖਾ ਇਹ ਹੈ ਜੀ, ਮਤਲਬ ਜਿਹੜਾ ਸਾਡੇ ਬਲਾਕ ਆ ਆਪਣੇ ਜ਼ਿਲ੍ਹਾ ਦੇ ਪ੍ਰਧਾਨ ਨੇ ਤੇ ਨਾਲ ਉਹਨਾਂ ਦੀ ਟੀਮ ਆ, ਉਹ ਪ੍ਰਸ਼ਾਸਨ ਦੇ ਨਾਲ ਮਲੇਰਕੋਟਲੇ ਮੀਟਿੰਗ ਤੇ ਬੈਠੀ ਹੋਈ ਆ। ਜਦੋਂ ਵੀ ਕੋਈ ਸਿੱਟਾ ਨਿਕਲੂਗਾ, ਉਹ ਜੋ ਵੀ ਹੋਊਗਾ ਉਹ ਤੁਹਾਨੂੰ ਅਸੀਂ ਦੱਸਾਂਗੇ ਵੀ ਸਾਡਾ ਅਗਲਾ ਜਿਹੜੇ ਰਣਨੀਤੀ ਕੀ ਹੈ।
ਇਹ ਰਾਤ ਫਿਰ ਉੱਥੋਂ Saraud ਤੋਂ ਵਾਪਸੀ ਆ ਜਿਹੜੀ ਇੱਥੇ ਆ ਕੇ ਕੀਤੀ ਆ?
ਹਾਂਜੀ ਬਿਲਕੁਲ, ਉੱਥੋਂ ਵਾਪਸੀ ਆ ਕੇ ਇੱਥੇ ਰਾਤ ਦੀ ਸਾਡੀ ਡਿਊਟੀ ਸੀ ਸਾਡੇ ਬਲਾਕ ਦੀ। ਵੱਡੀ ਗਿਣਤੀ ਦੇ ਵਿੱਚ ਰਾਤ ਨੂੰ ਵੀ ਜਿਹੜੇ ਸਾਡੇ ਕਿਸਾਨ ਵੀਰ ਸਾਡੇ ਨਾਲ ਡਟੇ ਰਹੇ ਨੇ। ਆ ਬਾਕੀ ਤੁਹਾਡੇ ਸਾਹਮਣੇ ਦੇਖ ਲਓ ਵੀ ਕਿੰਨਾ ਮੀਂਹ ਵਰ ਰਿਹਾ, ਹੁਣ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਹਿਮਦਗੜ੍ਹ ਬਲਾਕ ਦੇ ਕਿਸਾਨ ਨੇ ਉਹ ਆਪਦਾ ਮੋਰਚਾ ਸਾਂਭ ਰਹੇ ਨੇ ਜੀ।
ਇਹ ਇੱਕ ਬੜੀ ਵੱਡੀ ਗੱਲ ਨਹੀਂ ਵੀ ਇੰਦਰ ਦੇਵਤਾ ਕਰੋਪ ਹੈ ਔਰ ਕਿਸਾਨ ਭਾਈਚਾਰਾ ਇੱਥੇ ਡਟਿਆ ਹੋਇਆ।
ਹਾਂਜੀ, ਇਹ ਬਸ ਤੁਹਾਡੇ ਕਹਿਣ ਮੈਂ ਸੋਚਿਆ ਨੇ ਜੀ, ਜਿਵੇਂ ਕਿ ਜਿਵੇਂ ਡਿਊਟੀਆਂ ਸਮਝ ਰਹੇ ਹਾਂ ਅਸੀਂ ਆਪਦੀਆਂ ਇਹ, ਤੇ ਚਾਹੇ ਮੀਂਹ ਵਰੇ ਚਾਹੇ ਗੜੇ ਵਰਨ, ਐਵੇਂ ਜਿਵੇਂ ਜਿਵੇਂ ਦਿੱਲੀ ਦੇ ਮੋਰਚੇ ਦੇ ਵਿੱਚ ਕਿਸਾਨਾਂ ਨੇ ਹਾਜ਼ਰੀ ਭਰੀ ਆ, ਉਸੇ ਤਰ੍ਹਾਂ ਹੀ ਆਹ ਰਾੜਮਾਂ ਵਾਲੇ ਜਿਹੜਾ ਮੋਰਚੇ ਦੇ ਵਿੱਚ ਵੀ ਅਸੀਂ ਚਾਹੇ ਕੁਛ ਵੀ ਆ, ਤੁਸੀਂ ਦੇਖ ਸਕਦੇ ਹੋ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਮੌਜੂਦ ਨੇ। ਚਾਹੇ ਇੱਥੇ ਮੀਂਹ ਆ ਜਾਵੇ, ਬਰਸਾਤ ਆ ਜਾਵੇ, ਤਾਂ ਵੀ ਸਾਡੀ ਹਾਜ਼ਰੀ ਜਿਹੜੀ ਦਿਨ ਰਾਤ ਦੀ ਪੱਕੀ ਆ ਜੀ ਇੱਥੇ।
ਜਥੇਦਾਰ ਜੀ, ਕਿਸਾਨਾਂ ਦੀ ਦ੍ਰਿੜਤਾ ਨੂੰ ਸਲਾਮ ਕਰਨਾ ਬਣਦਾ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਸ ਚੈਨਲ ਨੂੰ ਦੇਖ ਰਹੇ Ajit ਨੂੰ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਇਸ ਨੂੰ ਲਾਈਕ ਕਰਦੇ ਨੇ, ਤੇ ਵੱਧ ਤੋਂ ਵੱਧ ਅੱਗੇ ਵੀ ਭੇਜਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਰੇ Punjab ਦੇ ਵਿੱਚ ਇਹ ਚੀਜ਼ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਅਹਿਮਦਗੜ੍ਹ ਦਾ ਪ੍ਰਧਾਨ ਹੋਣ ਦੇ ਨਾਤੇ ਘੱਟ ਤੋਂ ਘੱਟ ਤਕਰੀਬਨ, ਵੈਸੇ ਤਾਂ ਮੈਨੂੰ ਦਸ ਸਾਲ ਹੋ ਗਏ, ਪਰ ਹੁਣ ਤਕਰੀਬਨ ਅੱਠ ਨੌ ਮਹੀਨਿਆਂ ਤੋਂ ਲੈ ਕੇ ਸਾਡੇ ਜਿਹੜੇ ਬਲਾਕ ਦੇ ਪ੍ਰਧਾਨ ਸੀਗੇ ਉਹ ਬੈਠੇ ਨੇ, ਪਰ ਅਸੀਂ ਉਹਨਾਂ ਨੂੰ ਫੇਰ ਵੀ ਰੈਸਟ ਤੇ ਛੱਡਿਆ ਹੋਇਆ। ਉਹਨਾਂ ਦੀ ਜਗ੍ਹਾ ਤੇ ਜੋ ਵੀ ਹੁਕਮ ਆਉਂਦੇ ਆ ਅਸੀਂ ਉਹਨਾਂ ਨੂੰ ਅਪਣਾ ਕੇ ਅੱਗੇ ਜੋ ਵੀ ਰੂਪਰੇਖਾ ਆਊਗੀ ਅਸੀਂ ਉਹਨੂੰ ਆਪਦੀ ਤਨਦੇਹੀ ਨਾਲ ਉਸੇ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਹੁਣ ਵੀ ਜਿੱਥੋਂ ਤੱਕ ਇਸ ਮੋਰਚੇ ਦਾ ਸਵਾਲ ਆ ਚੱਲ ਰਿਹਾ, ਉਹਦੇ ਵਿੱਚ ਕੀ ਹੈ, ਤੁਸੀਂ ਦੇਖ ਰਹੇ ਹੋ ਵੀ ਇਹ ਮੁੱਖ ਮੰਤਰੀ ਜਿਹੜਾ ਸਾਡੇ Punjab ਨੂੰ ਵੋਟਾਂ ਲੈਣ ਤੋਂ ਪਹਿਲਾਂ ਜਿਹਨੇ ਬੜਾ ਭਲੋਇਆ ਕਿ ਮੈਂ ਕਿਸਾਨਾਂ ਦਾ, ਮੈਂ ਗਰੀਬ ਘਰਾਂ ਦੇ ਵਿੱਚੋਂ ਉੱਠਿਆ ਹੋਇਆ, ਤੇ ਬੜਿਆ ਬੜਿਆ ਕੇ ਲੋਕਾਂ ਨੂੰ ਪਲੋਸ ਪਲੋਸ ਕੇ ਬਣੀਆਂ, ਕਿਉਂਕਿ ਜਿਵੇਂ ਇੱਕ ਭੰਡ ਦਾ ਕੰਮ ਹੁੰਦਾ, ਉਹਨੇ ਮਤਲਬ ਲੋਕਾਂ ਨੂੰ ਆਪਦੇ ਪੱਖ ਵੱਲ ਲੈਣਾ ਹੁੰਦਾ, ਉਹਨੇ ਇਸੇ ਤਰ੍ਹਾਂ ਲਿਆ, ਕਿਉਂਕਿ ਪਹਿਲੀਆਂ ਸਰਕਾਰਾਂ ਦੇ ਜਿਹੜੇ ਬਣੇ ਹੋਏ ਮੁੱਖ ਮੰਤਰੀ ਸੀ ਉਹਨਾਂ ਨੂੰ ਭੰਡਿਆ ਸਾਡੇ ਸਾਹਮਣੇ, ਪਰ ਉਸ ਤੋਂ ਬਾਅਦ ਸਾਡੇ ਲੋਕ ਉਸ ਗੱਲ ਦੇ ਵਿੱਚ ਆ ਕੇ ਵੋਟਾਂ ਪਾ ਬੈਠੇ ਵੀ ਹੋ ਸਕਦਾ ਯਾਰ ਸ਼ਾਇਦ ਇਹ ਸਾਡਾ ਕੁਛ ਨਾ ਕੁਛ ਸਵਾਰ ਸਕੇ। ਪਰ ਅਸੀਂ ਜਿਹੜਾ ਸਾਡੇ ਨਾਲ ਹੁਣ ਹੋਇਆ ਉਹ ਚੀਜ਼ ਨੂੰ ਦੇਖ ਕੇ ਅਸੀਂ ਇਹ ਚਾਹੁੰਦੇ ਹਾਂ ਵੀ ਯਾਰ ਇਹਨਾਂ ਨਾਲੋਂ ਤਾਂ ਉਹ ਸਰਕਾਰਾਂ ਚੰਗੀਆਂ ਤੀਆਂ। ਪਰ ਹੁਣ ਦੇਖ ਲਓ ਵੀ ਤੁਸੀਂ, ਇਹਨਾਂ ਨੇ ਆਹ ਅਠਾਈ ਤਰੀਕ ਦੀ ਜਿਹੜੀ ਮੀਟਿੰਗ ਕਰਨੀ ਸੀਗੀ ਆਪਣੇ ਮੋਦੀ ਸਾਹਿਬ ਦੇ ਨਾਲ, ਪਰ ਉਹਦੇ ਵਿੱਚ ਇਹਨਾਂ ਨੇ ਉੱਥੇ, ਕਿਉਂਕਿ ਉਦੋਂ ਪਹਿਲਾਂ ਉਹਨਾਂ ਦੀ ਬਾਂਹ ਮਰੋੜੀ ਗਈ ਸੀ, ਵੀ ਜਿਹੜੇ ਕਿਸਾਨਾਂ ਦੀ ਅਜੇ ਤੱਕ ਜ਼ਮੀਨ ਅਕਵਾਇਰ ਨਹੀਂ ਹੋਈ ਆ ਰੋਡ ਦੇ ਵਿੱਚ, ਉਹਦਾ ਸਾਨੂੰ ਜਾਂ ਤਾਂ ਅਕਵਾਇਰ ਕਰਾ ਕੇ ਦੇ ਦਿਓ, ਨਹੀਂ ਫਿਰ ਅਸੀਂ ਤੁਹਾਨੂੰ Punjab ਨੂੰ ਇੱਕ ਰੁਪਈਆ ਵੀ ਜਿਹੜਾ ਫੰਡ ਆ ਜਾਂ ਮੁਆਵਜ਼ਾ ਜਿਹੜਾ ਉਹ ਨਹੀਂ ਅਸੀਂ ਦੇਵਾਂਗੇ ਕਿਸੇ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜਾ ਛੱਬੀ ਤਰੀਕ ਨੂੰ Saraud ਕਬਜ਼ਾ ਕੀਤਾ, ਉਹ ਉਸੇ ਦੀ ਬਦੌਲਤ ਕੀਤਾ ਗਿਆ।
ਬਿਲਕੁਲ ਉਸੇ ਦੀ ਬਦੌਲਤ ਆ ਜੀ। ਜੇ ਅਸੀਂ ਹੁਣ ਕਹੀਏ ਵੀ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਅਸੀਂ ਨਹੀਂ ਕਹਿ ਸਕਦੇ ਆਪਦੇ ਮੂੰਹੋਂ, ਕਿਉਂਕਿ ਇਹੀ ਮੁੱਖ ਮੰਤਰੀ ਜਦੋਂ ਬਰਗਾੜੀ ਕਾਂਡ ਹੋਇਆ ਇਹ ਕਹਿੰਦਾ ਸੀ ਵੀ ਜਿਹੜੀਆਂ ਉੱਥੇ ਗੋਲੀਆਂ ਚਲਾਈਆਂ, ਜਿਹੜੇ ਨੌਜਵਾਨ ਸ਼ਹੀਦ ਹੋਏ ਨੇ, ਉਹ ਸਿਰਫ ਬਾਦਲ ਹੋਣੀਆਂ ਦੀ ਦੇਣ ਹੈ।
ਹੂੰ ਹੂੰ ਹੂੰ
ਜੇ ਬਾਦਲ ਹੋਣੀਆਂ ਨੇ, ਮੁੱਖ ਮੰਤਰੀ ਨੇ ਆਪਦਾ ਐਲਾਨ ਦਿੱਤਾ ਵੀ ਇਹਨਾਂ ਦੇ ਗੋਲੀਆਂ ਮਾਰੋ, ਤਾਂ ਉੱਥੇ ਗੋਲੀਆਂ ਚੱਲੀਆਂ। ਫਿਰ ਹੁਣ ਜਿਹੜਾ ਅੱਜ ਪ੍ਰਸ਼ਾਸਨ ਨੇ ਸਾਡੇ ਨਾਲ ਕੀਤਾ, ਉਹ ਫਿਰ ਇਹਨਾਂ ਦੇ ਕਹਿਣ ਤੇ ਹੀ ਹੋ ਰਿਹਾ ਨਾ, ਕਿਉਂਕਿ ਉੱਥੇ ਇਹਨੇ ਆਪਦੀ ਵਾਹਵਾ ਖੱਟਣੀ ਸੀ, ਵਾਹਵਾ ਖੱਟ ਕੇ।
ਹੂੰ ਜੇਕਰ ਉਸ ਸਮੇਂ ਸਹੀ ਸੀ ਮੁੱਖ ਮੰਤਰੀ ਤਾਂ ਹੁਣ ਵੀ।
ਅਸੀਂ ਵੀ ਉਹੀ ਗੱਲ ਮੰਗਦੇ ਹਾਂ ਨਾ ਵੀ ਜੇ ਉਦੋਂ ਮੁੱਖ ਮੰਤਰੀ ਨੇ ਚਲੋ ਐਲਾਨ ਦੇ ਕੇ ਅਗਲਾ ਜੋ ਮਰਜ਼ੀ ਫੈਸਲਾ ਲਿਆ, ਪਰ ਹੁਣ ਇਹ ਫਿਰ ਇਹ ਮੁੱਖ ਮੰਤਰੀ ਨੇ ਹੁਣ ਉਹ ਉਹਨਾਂ ਚੀਜ਼ਾਂ ਨੂੰ ਸਾਰੀਆਂ ਹੱਦਾਂ ਨੂੰ ਪਾਰ ਕਿਉਂ ਕੀਤਾ?
ਅੱਜ ਕੋਈ ਨਤੀਜਾ ਨਿਕਲਣ ਦੀ ਆਸ?
ਦੇਖੋ ਜੀ, ਫਿਲਹਾਲ ਤਾਂ ਨਹੀਂ ਹੈਗੀ, ਪਰ ਅਸੀਂ ਡਟੇ ਹੋਏ ਹਾਂ, ਉਧਰ ਉਹ ਵੀ ਆਪਦੇ ਡਟੇ ਹੋਏ ਨੇ।
ਹੂੰ
ਕੋਈ ਨਹੀਂ, ਕਿਸੇ ਦਿਨ ਤਾਂ ਇਸ ਗੱਲ ਨੂੰ ਨਤੀਜੇ ਤੇ ਲੈ ਕੇ ਆਵਾਂਗੇ। ਜਿੰਨਾ ਚਿਰ ਨਤੀਜੇ ਤੇ ਨਹੀਂ ਆਉਂਦੀ, ਓਨਾ ਚਿਰ ਇਸੇ ਤਰ੍ਹਾਂ ਡਟਾਂਗੇ, ਚਾਹੇ ਜਾਨਾਂ ਚਲੀਆਂ ਜਾਣ, ਚਾਹੇ ਗੋਲੀਆਂ ਮਾਰ ਲੈਣ, ਚਾਹੇ ਡਾਂਗਾਂ ਮਾਰ ਕੇ ਸਿਰ ਪਾੜ ਦੇਣ, ਜੋ ਮਰਜ਼ੀ ਕੁਛ ਹੋ ਜਾਵੇ, ਅਸੀਂ ਓਨਾ ਚਿਰ ਤਾਂ ਉਹ ਕਰ ਨਹੀਂ ਦੇ ਰਹੇ ਜਿੰਨਾ ਚਿਰ ਇਹਨਾਂ ਲੋਕਾਂ ਨੂੰ, ਕਿਸਾਨਾਂ ਨੂੰ ਹੱਕ ਨਹੀਂ ਮਿਲਦਾ। ਹਾਂ ਠੀਕ ਹੈ, ਸਰਕਾਰ ਸਾਡੇ ਤੋਂ ਭਾਰੂ ਹੈ, ਅਸੀਂ ਇਹ ਗੱਲ ਮੰਨਦੇ ਹਾਂ, ਕਿਉਂਕਿ ਜਥੇਬੰਦੀ ਦੇ ਅੱਗੇ ਸਰਕਾਰ ਭਾਰੂ ਹੈ। ਕਾਰਨ ਕੀ ਹੈ?
ਖੈਰ ਇਹ ਤਾਂ ਇਹ ਇਹ ਤਾਂ ਸਮਾਂ ਹੀ ਦੱਸੂਗਾ ਵੀ ਭਾਰੂ ਕੌਣ।
ਨਹੀਂ ਦੇਖੋ, ਅਸੀਂ ਮੰਨਦੇ ਹਾਂ ਕਿਉਂਕਿ ਪ੍ਰਸ਼ਾਸਨ ਦੇ ਕੋਲੇ ਸਾਰਾ ਕੁਛ ਹੈ, ਡਾਂਗਾਂ ਵੀ ਨੇ, ਗੋਲੀਆਂ ਵੀ ਨੇ, ਅੱਥਰੂ ਗੋਲੇ ਵੀ ਨੇ ਤੇ ਪਾਣੀ ਵਾਲੇ ਬਛਾੜਾਂ ਵੀ ਨੇ।
ਉਹ ਤਾਂ ਉਹ ਤਾਂ ਕੱਲ ਵੀ ਸੀ।
ਦੇਖੋ ਸਾਰਾ ਕੁਝ ਸੀਗਾ, ਪਰ ਚਲੋ ਕੱਲ੍ਹ ਹਜੇ ਮਤਲਬ ਧੱਕਾ ਮੁੱਕੀ ਹੋਈ ਹੈ, ਕੱਲ੍ਹ ਇਹਨਾਂ ਨੇ ਕੋਈ ਬਛਾੜਾਂ ਨਹੀਂ ਮਾਰੀਆਂ, ਐਵੇਂ ਕਹਿ ਦਈਏ ਆਪਾਂ ਨਜਾਇਜ਼ ਭੰਡਣ ਦਾ ਕੋਈ ਫਾਇਦਾ ਨਹੀਂ।
ਨਹੀਂ, ਲੋਕ ਤਾਂ ਇਹ ਜਿਹੜੇ ਕੁਛ ਵਿੱਚ ਲੋਕ ਇਹ ਵੀ ਕਹਿੰਦੇ ਨੇ ਵੀ Punjab ਸਰਕਾਰ ਨੇ ਜਾਣਬੁੱਝ ਕੇ ਕਬਜ਼ਾ ਕਰਵਾਇਆ।
ਦੇਖੋ ਅਸੀਂ ਖੁਦ ਮੰਨਦੇ ਹਾਂ ਇਸ ਚੀਜ਼ ਨੂੰ, ਕਹਿ ਰਹੇ ਹਾਂ ਅਸੀਂ, ਕਿਉਂਕਿ ਉਹਨੇ ਆਪਦੀ ਵਾਹਵਾ ਖੱਟਣੀ ਸੀ, ਕਿਉਂਕਿ ਜਿਹੜਾ ਹੁਣ ਮੋਦੀ ਹੁਣੇ ਉੱਤੋਂ ਬਾਂਹ ਮਰੋੜੀ ਹੋਈ ਹੈ ਵੀ ਜੇ ਸਾਨੂੰ ਜ਼ਮੀਨ ਲੈ ਕੇ ਦੇਵੋਗੇ ਤਾਂ ਅਸੀਂ ਤੁਹਾਨੂੰ ਕੋਈ ਉੱਪਰੋਂ ਪੈਸਾ ਭੇਜਾਂਗੇ, ਨਹੀਂ ਅਸੀਂ ਭੇਜਦੇ ਨਹੀਂ।
ਹੂੰ
ਉਹ ਚੀਜ਼ ਨੂੰ ਲੈ ਕੇ ਇਹਨੇ ਕੱਲ੍ਹ ਨਜਾਇਜ਼ ਕਬਜ਼ੇ, ਜਦ ਕਿ ਕਿਸੇ ਵੀ ਬੰਦੇ ਨੂੰ ਇੱਕ ਰੁਪਈਆ ਵੀ ਪਾਇਆ ਹੋਵੇ, ਅਸੀਂ ਉਸ ਚੀਜ਼ ਦੇ ਦੇਣਦਾਰ ਹਾਂ। ਕੱਲ੍ਹ ਨੂੰ ਕੋਈ ਚੈਨਲ ਦੇ ਉੱਤੇ ਅਸੀਂ ਅੱਜ ਤੁਹਾਡੇ ਨਾਲ ਡਿਬੇਟ ਕਰ ਰਹੇ ਹਾਂ, ਬੋਲ ਰਹੇ ਹਾਂ, ਕੱਲ੍ਹ ਨੂੰ ਕੋਈ ਬੰਦਾ ਇਸ ਗੱਲ ਦਾ ਤੁਹਾਨੂੰ ਜਵਾਬ ਪੁੱਛਦਾ ਤਾਂ ਜਦੋਂ ਮਰਜ਼ੀ ਸਾਨੂੰ ਲਿਆ ਕੇ ਦਿਖਾ ਸਕਦੇ ਹੋ ਵੀ ਸਾਡੇ ਪਿੰਡ ਦੇ ਆ ਭਗਵੰਤ ਸਿੰਘ ਜੀ ਤੇ ਰਾਜ ਸਿੰਘ ਦੋ ਭਰਾ ਨੇ, ਜਿਨ੍ਹਾਂ ਨੂੰ ਅੱਠ ਵਿੱਘੇ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਜ਼ਮੀਨ ਜਾਂਦੀ ਹੈ, ਜਦ ਕਿ ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਦੇਖਦਿਆਂ ਨੂੰ ਵੀ ਇਹੀ ਕਬਜ਼ੇਦਾਰ ਨੇ, ਇਹੀ ਵਾਹੁੰਦੇ ਬੀਜਦੇ ਨੇ। ਪਹਿਲਾਂ ਇਹਨਾਂ ਦਾ ਪਿਓ ਵਾਹੁੰਦਾ ਰਿਹਾ, ਹੁਣ ਇਹ ਵਾਹੁੰਦੇ ਨੇ, ਪਰ ਉਹਦੇ ਵਿੱਚੋਂ ਅੱਠ ਵਿੱਘੇ ਜ਼ਮੀਨ ਜਾਂਦੀ ਹੈ, ਜਿਹੜੀ ਇਹਨਾਂ ਦੇ ਖਿਵੜ ਦੇ ਵਿੱਚੋਂ ਪਹਿਲਾਂ ਇੱਕ ਸੌ ਛੇ ਵਿੱਘੇ ਜ਼ਮੀਨ ਵੇਚੀ ਹੋਈ ਹੈ, ਸਾਰੇ ਮਤਲਬ ਪਰਿਵਾਰ ਵੱਲੋਂ ਵੇਚੀ ਗਈ ਹੈ ਇੱਕ, ਉਹਦੇ ਵਿੱਚ ਬਵੰਜਾ ਜੀ ਅੱਜ ਬੋਲਦੇ ਨੇ, ਠੀਕ ਆ ਮੰਨਦੇ ਹਾਂ ਅਸੀਂ ਬਵੰਜਾ ਬੋਲਦੇ ਨੇ, ਪਰ ਜਦੋਂ ਅੱਜ ਕਬਜ਼ਾ ਜਿਹੜਾ ਜਾਣਾ ਉਹ ਤਾਂ ਇਹਨਾਂ ਦੀ ਆਪਦੀ ਜ਼ਮੀਨ ਚੋਂ ਜਾਣਾ ਨਾ। ਅਸੀਂ ਇੱਕ ਚੀਜ਼ ਦੀ ਮੰਗ ਰੱਖਦੇ ਹਾਂ ਵੀ ਜਿਹੜੇ ਉਹ ਬਵੰਜਾ ਬੰਦੇ ਨੇ ਲੱਖ ਵਾਰੀ ਰੁਪਈਏ ਚੱਕਣ, ਅਸੀਂ ਨਹੀਂ ਕਹਿੰਦੇ ਵੀ ਨਾ ਚੱਕਣ, ਪਰ ਇਹਨਾਂ ਨੂੰ ਜਿਹੜੀ ਅੱਠ ਵਿੱਘੇ ਜ਼ਮੀਨ ਚੋਂ ਜਿੰਨਾ ਹਿੱਸਾ ਬਣਦਾ ਉਹ ਇਹਨਾਂ ਦੀ ਜ਼ਮੀਨ ਦੇ ਬਿਲਕੁਲ ਨਾਲ ਲੱਗਵੀਂ ਜ਼ਮੀਨ ਦੇ ਵਿੱਚ ਹਿੱਸਾ ਤਾਂ ਦੇਣ ਨਾ ਇਹਨਾਂ ਨੂੰ।
ਅਸੀਂ ਹਿੱਸਾ ਮੰਗਦੇ ਹਾਂ ਵੀ ਇਹਨਾਂ ਦਾ ਹਿੱਸਾ ਇਹਨਾਂ ਨੂੰ ਮਿਲੇ, ਇਹਨਾਂ ਦਾ ਕਬਜ਼ਾ ਪੂਰਾ ਹੋਵੇ, ਉਹ ਪੈਸੇ ਲੈ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਦੁਸ਼ਮਣ ਥੋੜ੍ਹੀ ਹੈ ਜੀ। ਸਾਡੀ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਹੈ, ਇਹ ਅੱਜ ਬਾਬੇ ਨਾਨਕ ਦੇ ਉਸ ਪਰਉਪਕਾਰ ਤੇ ਚੱਲ ਰਹੀ ਹੈ ਵੀ ਜਿਸ ਵੀ ਕਿਸੇ ਵੀਰ ਨਾਲ ਧੱਕਾ ਹੋਊਗਾ ਅਸੀਂ ਉਹਦੇ ਨਾਲ ਖੜਾਂਗੇ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ। ਇਹ ਸਾਨੂੰ ਅਮੀਰੀ ਗਰੀਬੀ ਨਾਲ ਕੋਈ ਪਾੜਾ ਨਹੀਂ, ਅਸੀਂ ਤਾਂ ਬਾਬੇ ਨਾਨਕ ਦੇ ਉਸ ਉਸ ਲੜ ਤੇ ਚੱਲ ਰਹੇ ਹਾਂ ਜਿਹੜਾ ਲਾਲੋ ਤੇ ਮਰਦਾਨੇ ਮਾਈ ਭਾਗੋ ਹੋਣੀ ਵਾਲੀਆਂ ਉਹਨਾਂ ਦੇ ਤੋਂ ਚੱਲ ਕੇ ਲੰਘਿਆ ਹੋਇਆ, ਅਸੀਂ ਉਸ ਚੀਜ਼ ਤੇ ਚੱਲ ਰਹੇ।
ਸਰਬਜੀਤ ਜੀ, ਤੁਹਾਨੂੰ ਕੀ ਲੱਗਦਾ ਵੀ ਜੇ ਅੱਜ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਅਗਲੀ ਰੂਪਰੇਖਾ ਕੀ ਹੋਊ?
ਹਾਂਜੀ, ਦੇਖੋ, ਅਗਲੀ ਰੂਪ ਤਾਂ ਸਾਡਾ ਸੰਘਰਸ਼ ਚੱਲਦਾ ਸੀ ਤਾਂ ਸੰਘਰਸ਼ੀਲ ਕਿਸਾਨ ਆ, ਸਾਡਾ ਸੰਘਰਸ਼ ਚੱਲੂਗਾ ਅੱਗੇ ਵੀ, ਇੱਕਣੇ ਚੱਲੂ ਜੇ ਨਹੀਂ ਮਸਲਾ।
ਹੂੰ ਜੇਕਰ ਪ੍ਰਸ਼ਾਸਨ ਨੇ ਫੇਰ ਧੱਕਾ ਕਰਨ ਦੀ ਕੋਸ਼ਿਸ਼ ਕੀਤੀ,
ਪਰ ਅਸੀਂ ਫਿਰ ਵੱਡਾ ਇਕੱਠ ਕਰ, ਅਜੇ ਤਾਂ ਸਾਡਾ ਚਾਰ ਜ਼ਿਲ੍ਹਿਆਂ ਦਾ ਇਕੱਠ ਸੀਗਾ, ਮਲੇਰਕੋਟਲਾ, ਲੁਧਿਆਣਾ, ਪਟਿਆਲਾ ਤੇ ਸੰਗਰੂਰ, ਸਾਡਾ ਚਾਰ ਜ਼ਿਲ੍ਹਿਆਂ ਦਾ ਇਕੱਠ ਸੀ।
ਹੂੰ
ਜੇ ਮਸਲੇ ਦਾ ਹੱਲ ਨਹੀਂ ਆਉਂਦਾ, ਜੇ ਪ੍ਰਸ਼ਾਸਨ ਇੱਕ ਨੇ ਧੱਕਾ ਕਰਦਾ, ਸਾਡਾ ਇੱਥੇ Punjab ਪੱਧਰ ਦਾ ਇਕੱਠ ਵੀ ਫਿਰ ਹੋਊਗਾ, ਬਿਲਕੁਲ ਹੋਊਗਾ।
ਹੂੰ ਹੂੰ ਮੀਟਿੰਗ ਚੱਲ ਰਹੀ ਹੈ।
ਹਾਂਜੀ, ਮੀਟਿੰਗ ਚੱਲ ਰਹੀ ਹੈ ਤੇ ਦੇਖੋ ਆਸ ਹੈ ਵੀ ਮਸਲੇ, ਕੋਈ ਮਸਲਾ ਇਹੋ ਜਿਹਾ ਨਹੀਂ ਹੁੰਦਾ ਜਿਹਦਾ ਨਾ ਹੱਲ ਹੋਵੇ।
ਹੂੰ ਹੂੰ
ਪਰ ਫਰਕ ਕੀ ਹੈ ਇੱਥੇ? ਇਹ ਮਾਲ ਮਹਿਕਮੇ ਦਾ ਰਿਕਾਰਡ ਜੋ ਕਹਿੰਦਾ ਉਹਦੇ ਮੁਤਾਬਕ ਸਾਰੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਤਿੰਨ ਭਰਾ ਨੇ, ਉਹਨਾਂ ਤਿੰਨਾਂ ਦੀ ਤਕਸੀਮ ਨਹੀਂ ਹੋਈ ਵੀ, ਕੋਈ ਕਿਤੇ ਕਾਬਜ਼ ਸਹਿਮਤੀ ਨਾਲ, ਮਤਲਬ ਇੱਕ ਕਿਤੇ ਕਾਬਜ਼, ਇੱਕ ਕਿਤੇ, ਸਹਿਮਤੀ ਨਾਲ ਚੱਲਦਾ ਸਾਰੇ। ਕਿਉਂਕਿ ਜਿਹੜਾ ਇਹ ਤਕਸੀਮ ਵਗੈਰਾ ਦਾ ਪ੍ਰੋਸੈਸ ਹੈ, ਇਹ ਲੰਬਾ ਭ੍ਰਿਸ਼ਟ ਤਾਣਾ ਬਾਣਾ ਹੋਣ ਕਰਕੇ ਨਹੀਂ ਤਕਸੀਮਾਂ ਹੋਈਆਂ ਹੋਈਆਂ। ਲੋਕ ਸਹਿਮਤੀ ਨਾਲ ਕਾਬਜ਼ ਹੋਏ ਵੇ ਨੇ। ਜੇ ਜਿਹੜਾ ਪ੍ਰਸ਼ਾਸਨ ਹੈ ਪਿੰਡ ਚ ਆਵੇ, ਸੱਥ 'ਚ ਬੈਠੇ ਲੋਕਾਂ ਨੂੰ ਸੱਦੇ, ਉਹਨਾਂ ਤੋਂ ਪੁੱਛੇ ਵੀ ਕੀ ਗੱਲ ਹੈ, ਕੌਣ ਕਾਬਜ਼ ਹੈ, ਕੌਣ ਮਾਲਕ ਹੈ, ਸਾਰੀ ਤਸਵੀਰ ਸਾਫ਼ ਹੁੰਦੀ ਹੈ, ਲੋਕਾਂ ਨੂੰ ਪਤਾ ਸਾਰਾ ਕੁਝ। ਪਰ ਪ੍ਰਸ਼ਾਸਨ ਮਿਹਨਤ ਨਹੀਂ ਕਰਦਾ। ਹਾਲਾਂਕਿ ਇਹਦੇ 'ਚ ਫਰਕ ਇਹ ਵੀ ਹੈ ਵੀ ਜਿਹੜਾ ਹੇਠਲੇ ਪੱਧਰ ਤੇ ਭ੍ਰਿਸ਼ਟ ਤਾਣਾ ਬਾਣਾ ਹੈ, ਉੱਪਰ ਗੱਲਾਂ ਹੋਰ ਨੇ, ਹੇਠਾਂ ਹੋਰ ਨੇ।
ਹੂੰ ਹੂੰ
ਉਹਦੇ ਕਰਕੇ ਆਹ ਲੋਕਾਂ ਤੋਂ ਹੀ ਸੁਣਨ ਨੂੰ ਪਤਾ ਲੱਗਦਾ ਵੀ ਪੈਸੇ ਲੈ ਲੈ ਕੇ ਇੱਥੇ ਘਾਲੇ ਮਾਲੇ ਹੋ ਰਹੇ ਨੇ। ਸੋ ਕੋਈ ਮਸਲਾ ਇਹੋ ਜਿਹਾ ਨਹੀਂ ਹੁੰਦਾ ਜਿਹਦਾ ਹੱਲ ਨਾ ਹੋਵੇ ਜੇ ਪ੍ਰਸ਼ਾਸਨ ਚਾਹੇ। ਸੁਹਿਰਦ ਹੋਵੇ ਪ੍ਰਸ਼ਾਸਨ ਤਾਂ ਪਿੰਡ ਚ ਆਵੇ ਪ੍ਰਸ਼ਾਸਨ, ਸੱਚ ਦਾ ਸੱਚ, ਝੂਠ ਦਾ ਝੂਠ ਮਿਲ ਜੂਗਾ, ਤਾਂ ਕੋਈ ਵੱਡੀ ਗੱਲ ਨਹੀਂ ਨਾ, ਇਹ ਗੱਲਾਂ ਮਸਲੇ ਹੱਲ ਹੋ ਜਾਣਗੇ, ਹੋ ਜਾਂਦੇ ਨੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ। ਉਹਨਾਂ ਦਾ ਆਖਣਾ ਹੈ ਕਿ ਜੇਕਰ ਸੂਬਾ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਮੰਨੀਆਂ ਜਾਂਦੀਆਂ ਤਾਂ ਸੰਘਰਸ਼ ਜਾਰੀ ਰਹੇਗਾ। ਇੱਕ ਵਾਰ ਫੇਰ ਦੱਸ ਦਈਏ ਕਿ ਬੱਦਲ ਬਾਈ ਬਣੀ ਹੋਈ ਆ ਔਰ ਰਾਤ ਤੋਂ ਜਿਹੜਾ ਜ਼ੋਰਦਾਰ ਆ ਉਹ ਮੀਂਹ ਵੀ ਬਰਸ ਰਿਹਾ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਜਿੱਦ ਨੇ, ਟੈਂਟ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਔਰ ਧਰਨਾ ਹੈ ਜਿਹੜਾ ਉਹ ਚੱਲ ਰਿਹਾ ਹੈ। ਕਿਸਾਨਾਂ ਨੇ ਆਖਿਆ ਕਿ ਜੇਕਰ ਸਰਕਾਰ ਵੱਲੋਂ ਇਸ ਮਸਲੇ ਉੱਤੇ ਕੋਈ ਢਿੱਲ ਮੱਠ ਦੀ ਨੀਤੀ ਆ ਜਿਹੜੀ ਉਹ ਅਪਣਾਈ ਜਾਂਦੀ ਹੈ ਤਾਂ ਇਹ ਜਿਹੜਾ ਪਿੰਡ ਰਾਣਵਾਂ ਵਿਖੇ ਮਾਮਲਾ Saraud ਦਾ ਹੈ, ਵਿਧਾਨ ਸਭਾ ਹਲਕਾ ਅਮਰਗੜ੍ਹ ਹੈ, ਜ਼ਿਲ੍ਹਾ ਮਲੇਰਕੋਟਲੇ ਦਾ ਪਿੰਡ ਹੈ Saraud, ਵੀ ਇੱਥੇ ਜਿਹੜੀ ਕਿਸਾਨ ਯੂਨੀਅਨ ਵੱਲੋਂ ਸੰਘਰਸ਼ ਦੀ ਨਵੀਂ ਰੂਪਰੇਖਾ ਉਲੀਕੀ ਗਈ ਹੈ, ਉਹਦੇ ਤਹਿਤ ਜਿਹੜਾ ਇਹ ਸੰਘਰਸ਼ ਹੈ ਉਹ ਅੱਗੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੜਾਵਾ ਦੇ ਕੇ ਉਹਨੂੰ ਚਾਲੂ ਕੀਤਾ ਜਾਵੇਗਾ। ਅਸੀਂ ਖੜ੍ਹੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਪਿੰਡ Saraud ਵਿਖੇ, ਜਿੱਥੇ ਪਿਛਲੇ ਦਿਨਾਂ ਤੋਂ ਦਿੱਲੀ ਕਟੜਾ ਜਿਹੜੀ ਮੁੱਖ ਸੜਕ ਹੈ ਉਹਦਾ ਵਿਵਾਦ ਹੈ ਬਹੁਤ ਭਖਿਆ ਹੋਇਆ ਹੈ। ਕਿਸਾਨ ਭਾਈਚਾਰੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵੱਡੀ ਪੱਧਰ ਤੇ ਰੋਸ ਮੁਜ਼ਾਹਰੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਕਿਸਾਨਾਂ ਵੱਲੋਂ ਦਿੱਤੇ ਅਲਟੀਮੇਟਮ ਦੇ ਨਾਲ ਮਲੇਰਕੋਟਲੇ ਤੋਂ ਪਰਲੇ ਪਾਸੇ ਜਿਹੜੇ ਪਿੰਡ ਸੀ ਉੱਥੇ ਪੁਲਿਸ ਦੀਆਂ ਲਗਾਈਆਂ ਹੋਈਆਂ ਰੋਕਾਂ ਨੂੰ ਤੋੜ ਕੇ ਅਸੀਂ ਜਿੱਥੇ ਖੜ੍ਹੇ ਹਾਂ ਇੱਥੇ ਕਿਸਾਨ ਭਾਈਚਾਰਾ ਪਹੁੰਚਿਆ ਹੋਇਆ ਸੀ। ਜੇਕਰ ਥੋੜ੍ਹਾ ਜਿਹਾ ਪਿੱਛੇ ਨੂੰ ਆਪਾਂ ਪਰਤ ਕੇ ਵੇਖੀਏ, ਲਗਭਗ ਸਵਾ ਦੋ ਸਾਲ ਪਹਿਲਾਂ ਜਦੋਂ ਇਸ ਸੜਕ ਦਾ ਜਿਹੜਾ ਕੰਮ ਸੀ ਉਹ ਸ਼ੁਰੂ ਹੋਇਆ ਸੀ ਤਾਂ ਪਿੰਡ ਰਾਣਵਾਂ ਜੋ ਇੱਥੋਂ ਮਹਿਜ਼ ਦੋ ਢਾਈ ਕਿਲੋਮੀਟਰ ਤੇ ਪੈਂਦਾ ਹੈ, ਤਾਂ ਉੱਥੇ ਕਿਸਾਨ ਭਾਈਚਾਰੇ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ ਸੀ, ਤਕਸੀਮੀ ਵੰਡ ਨਾ ਹੋਣ ਦੀ ਵਜ੍ਹਾ ਕਾਰਨ ਇਹ ਮੁੱਦਾ ਜਿਹੜਾ ਇਹ ਅਸਲ ਭਖਿਆ ਹੋਇਆ ਹੈ। ਤਾਂ ਉੱਥੇ ਕਿਸਾਨਾਂ ਵੱਲੋਂ ਲਗਭਗ ਛੱਬੀ ਮਹੀਨਿਆਂ ਤੋਂ ਪੱਚੀ ਕੇ ਛੱਬੀ ਮਹੀਨਿਆਂ ਤੋਂ ਧਰਨਾ ਜਿਹੜਾ ਕਿਸਾਨਾਂ ਵੱਲੋਂ ਲਗਾਤਾਰ ਉਹ ਦਿੱਤਾ ਜਾ ਰਿਹਾ ਸੀ ਔਰ ਕਿਸਾਨਾਂ ਦੀ ਜਿਹੜੀ ਆਪਸੀ ਭਾਈਏ ਵੰਡ ਹੈ ਉਹਦਾ ਇਹ ਸਾਰਾ ਮਸਲਾ ਸੀ। ਪ੍ਰਸ਼ਾਸਨ ਵੱਲੋਂ ਭਾਵੇਂ ਇਸ ਮਸਲੇ ਨੂੰ ਸੁਲਝਾਉਣ ਦਾ ਜਿਹੜਾ ਯਤਨ ਹੈ ਉਹ ਕੀਤਾ ਗਿਆ, ਪਰ ਇਹ ਮਸਲਾ ਨਹੀਂ ਸੁਲਝਿਆ ਔਰ ਨੌਬਤ ਇੱਥੋਂ ਤੱਕ ਆ ਪਹੁੰਚੀ। ਤੇ ਪਰਸੋਂ ਕੇ ਚੌਥੇ ਕਈ ਦਿਨ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀ ਜਿਹੜੀ ਇਸ ਜ਼ਮੀਨ ਹੈ ਦਿੱਲੀ ਕਟੜਾ ਮੁੱਖ ਸੜਕ ਦੇ ਵਿੱਚ ਆਉਂਦੀ ਹੈ ਉਹਦਾ ਕਬਜ਼ਾ ਲੈਣ ਦਾ ਯਤਨ ਕੀਤਾ ਜਾਂਦਾ ਰਿਹਾ। ਅੰਤ ਛੱਬੀ ਅਗਸਤ ਨੂੰ ਪ੍ਰਸ਼ਾਸਨ ਵੱਲੋਂ ਭਾਰੀ ਲਾਮ ਲਸ਼ਕਰ ਦੇ ਨਾਲ ਕਿਸਾਨਾਂ ਦੀ ਇਸ ਜ਼ਮੀਨ ਦੇ ਵਿੱਚ ਆਪਣੀ ਜਿਹੜੀ ਮਸ਼ੀਨਰੀ ਹੈ, ਨੈਸ਼ਨਲ ਹਾਈਵੇ ਅਥਾਰਟੀ ਦੀ ਮਸ਼ੀਨਰੀ ਨੂੰ ਇੱਥੇ ਆ ਕੇ ਸੜਕ ਦੇ ਵਿੱਚ ਆਉਂਦੀ ਜ਼ਮੀਨ ਦਾ ਕਬਜ਼ਾ ਉਹਨਾਂ ਨੇ ਲਿਆ ਤੇ ਉਹਨੂੰ ਵਾਹੁਣ ਲਗਾ ਦਿੱਤਾ ਗਿਆ। ਅੰਤ ਕਿਸਾਨਾਂ ਨੇ ਆਪਣੀ ਜ਼ਮੀਨੀ ਜਿਹੜੀਆਂ ਮੰਗਾਂ ਸੀ ਉਹਨੂੰ ਲੈ ਕੇ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਮੁੜ ਤੋਂ ਇਸ ਜ਼ਮੀਨ ਦੇ ਉੱਤੇ ਕਬਜ਼ਾ ਕਰ ਲੈਣਗੇ। ਜ਼ਿਲ੍ਹਾ ਆਗੂ ਕੇਵਲ ਸਿੰਘ, ਜਗਤਾਰ ਸਿੰਘ ਕਾਲਾਝਾਰ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਆਖਿਆ ਵੀ ਗਿਆ ਕਿ ਸਾਡੀਆਂ ਮੰਗਾਂ ਨੇ ਸਾਡੇ ਕਿਸਾਨਾਂ ਨੂੰ ਵਿਸ਼ਵਾਸ ਵਿੱਚ ਲਿਆ ਜਾਵੇ ਔਰ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣ, ਪਰ ਮਸਲੇ ਦਾ ਹੱਲ ਨਾ ਹੋਇਆ। ਅੰਤ ਰਾਤ ਲਗਭਗ ਸਾਢੇ ਸੱਤ ਕੇ ਛੇ ਵਜੇ ਇਸ ਜਗ੍ਹਾ ਦੇ ਉੱਤੇ, ਮੈਂ ਮੇਰੇ ਸਾਥੀ ਨੂੰ ਆਖੂੰਗਾ, ਇਹ ਉਹ ਜਗ੍ਹਾ ਜਿਹੜੀ ਮਸਲੇ ਜਿਹੜੇ ਮਸਲੇ ਨੂੰ ਲੈ ਕੇ Saraud ਪਿੰਡ ਪੂਰੇ Punjab ਤੋਂ ਬਾਅਦ ਦੁਨੀਆ ਭਰ ਦੇ ਵਿੱਚ ਕੇਂਦਰ ਬਿੰਦੂ ਆ ਜਿਹੜਾ ਬਣਿਆ ਹੋਇਆ। ਇਹ ਆ ਜ਼ਮੀਨਾਂ ਜਿਹੜੀਆਂ ਤੁਹਾਨੂੰ ਆਲੇ ਜਾਰੇ ਦਿਸ ਰਹੀਆਂ ਨੇ, ਕੰਧ ਕੀਤੀ ਹੋਈ ਹੈ ਸੀਮੈਂਟ ਦੀਆਂ ਸਲੇਟਾਂ ਲਾ ਕੇ, ਐਨ ਐਚ ਆਈ ਏ ਵੱਲੋਂ ਆਪਣੀ ਜਿਹੜੀ ਜਗ੍ਹਾ ਹੈ ਉਹ ਕਵਰ ਕੀਤੀ ਹੋਈ ਹੈ। ਇੱਧਰ ਵੀ ਮੈਂ ਮੇਰੇ ਸਾਥੀ ਨੂੰ ਆਖੂੰਗਾ ਦਿਖਾਈਆਂ ਜਾਣ। ਇਸੇ ਤਰ੍ਹਾਂ ਜਗ੍ਹਾ ਉਹ ਵੀ ਕਵਰ ਕੀਤੀ ਹੈ, ਸੜਕ ਦਾ ਦੂਜਾ ਪਾਸਾ ਹੈ। ਲਗਭਗ ਸਾਢੇ ਕੁ ਚਾਰ ਏਕੜ ਜਿਹੜੀ ਜ਼ਮੀਨ ਹੈ ਪਿੰਡ Saraud ਦੀ, ਉਹਦਾ ਵਿਵਾਦ ਇਹ ਤਕਸੀਮ ਨਾ ਹੋਣ ਦੀ ਵਜ੍ਹਾ ਦੇ ਕਾਰਨ ਪਿਛਲੇ ਲੰਬੇ ਸਮੇਂ ਤੋਂ ਭਖਿਆ ਹੋਇਆ ਹੈ। ਕਿਸਾਨ ਆਗੂਆਂ ਨੇ ਵੀ ਰਾਤ ਆਪਣੇ ਸੰਬੋਧਨ ਦੇ ਵਿੱਚ ਆਖਿਆ ਸੀ ਕਿ ਪ੍ਰਸ਼ਾਸਨ ਵੱਲੋਂ ਪੈਸਾ ਜਿਹੜਾ ਉਹ ਉਹਨਾਂ ਕਿਸਾਨਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦਾ ਇਸ ਜਗ੍ਹਾ ਦੇ ਉੱਤੇ ਕਬਜ਼ਾ ਹੈ। ਜਦ ਕਿ ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਹੈ ਕਿ ਅਸੀਂ ਜਿਨ੍ਹਾਂ ਦੇ ਨਾਂ ਜ਼ਮੀਨ ਬੋਲਦੀ ਹੈ, ਜਿਨ੍ਹਾਂ ਦੇ ਫਰਦ ਵਿੱਚ ਨਾਮ ਨੇ, ਉਹਨਾਂ ਨੂੰ ਪੈਸਾ ਦੇਵਾਂਗੇ। ਇਸ ਮਸਲੇ ਨੂੰ ਲੈ ਕੇ ਜਿਹੜੀ ਸਾਰੀ ਗੱਲਬਾਤ ਸੀ ਉਹ ਬੁਰੀ ਤਰ੍ਹਾਂ ਉਲਝ ਚੁੱਕੀ ਸੀ ਅਤੇ ਇਹ ਵਿਵਾਦ ਐਡਾ ਪੈਦਾ ਹੋਇਆ ਕਿ ਲਗਭਗ ਵੀਹ ਕਿਲੋਮੀਟਰ ਤੋਂ ਕਿਸਾਨਾਂ ਵੱਲੋਂ ਪ੍ਰਸ਼ਾਸਨ ਦੀਆਂ ਲਾਈਆਂ ਰੋਕਾਂ ਨੂੰ ਤੋੜਦਿਆਂ ਕਿਸਾਨ ਤੁਰ ਕੇ ਦਿਨ ਵਿੱਚ ਧੁੱਪ ਦੇ ਵਿੱਚ ਭੁੱਖਣ ਭਾਣੇ ਤੁਰ ਕੇ ਇੱਥੇ ਪਹੁੰਚ ਗਏ ਤੇ ਰਾਤ ਜਦੋਂ ਬਾਰਿਸ਼ ਹੋਈ ਤਾਂ ਉਹਨਾਂ ਨੇ ਇੱਕ ਫੈਸਲੇ ਤਹਿਤ ਇਸ ਜਗ੍ਹਾ ਤੋਂ ਕੂਚ ਕਰਕੇ ਆਹ ਜਗ੍ਹਾ ਜਿਹੜਾ ਇਸ ਜਗ੍ਹਾ ਦਾ ਜ਼ਮੀਨੀ ਵਿਵਾਦ ਹੈ, ਇਸ ਜਗ੍ਹਾ ਤੋਂ ਤੁਰ ਕੇ ਪਿੰਡ ਰਾਣਵਾਂ ਜੋ ਇੱਥੋਂ ਮਹਿਜ ਨੇੜੇ ਹੀ ਹੈ, ਕੁਝ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਉੱਥੇ ਜਾ ਕੇ ਜਿਹੜਾ ਮੋਰਚਾ ਆਪਣਾ ਮੱਲ ਲਿਆ। ਤੁਹਾਨੂੰ ਉਹ ਤਸਵੀਰਾਂ ਵੀ ਵਿਖਾਉਂਦੇ ਆ ਪਿੰਡ ਰਾੜਵਾਂ ਦੀਆਂ ਔਰ ਉੱਥੇ ਵੀ ਕਿਸਾਨਾਂ ਦੇ ਨਾਲ ਗੱਲਾਂ ਕਰਦੇ ਆ। ਤੇ ਆਹ ਆਹ ਜਗ੍ਹਾ ਤੇ ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਆਹ ਜਗ੍ਹਾ ਤੇ ਕੱਲ੍ਹ ਉਹਨਾਂ ਨੇ ਟਰੈਕਟਰਾਂ ਦੇ ਨਾਲ ਵਾਹੀ ਕੀਤੀ ਹੈ। ਇਸ ਜਗ੍ਹਾ ਨੂੰ ਪਹਿਲਾਂ ਪ੍ਰਸ਼ਾਸਨ ਵੱਲੋਂ ਵਾਹਿਆ ਗਿਆ ਤੇ ਹੁਣ ਵਾਪਸ ਫੇਰ ਕਿਸਾਨਾਂ ਵੱਲੋਂ ਵਾਹ ਦਿੱਤਾ ਗਿਆ। ਥੋੜਾ ਜ਼ੂਮ ਕਰਕੇ ਵੀ ਦਿਖਾਤਾ ਜਾਵੇ, ਬਾਰਿਸ਼ ਪਈ ਹੋਈ ਹੈ, ਜੋ ਜ਼ਮੀਨ ਗਿੱਲੀ ਹੈ। ਰਾਤ ਭਾਰੀ ਮੀਂਹ ਨੇ ਵੀ ਖੇਤਾਂ ਦੇ ਵਿੱਚ ਪਾਣੀ ਖੜਾ ਕਰ ਦਿੱਤਾ, ਜਿਸ ਦੇ ਨਾਲ ਕਿਸਾਨਾਂ ਨੂੰ ਵੀ ਵੱਡੀਆਂ ਦਿੱਕਤਾਂ ਆਈਆਂ ਨੇ। ਆਹ ਆਹ ਜ਼ਮੀਨ ਹੈ ਜਿੱਥੇ ਰਾਤ ਟਰੈਕਟਰ ਚੱਲਦੇ ਰਹੇ ਨੇ ਤੇ ਉਹ ਨੈਸ਼ਨਲ ਹਾਈਵੇ ਵੱਲੋਂ ਕੀਤੀ ਹੋਈ ਕੰਧ ਹੈ ਔਰ ਆਹ ਜ਼ਮੀਨ ਹੈ ਜਿਹਦੇ ਵਿੱਚ ਕਿਸਾਨਾਂ ਨੇ ਟਰੈਕਟਰ ਚਲਾਏ ਨੇ। ਔਰ ਦੂਜੇ ਪਾਸੇ ਸੜਕ ਜਿਹੜੀ ਜਾਂਦੀ ਆ ਉਹ ਜਿਹੜੀ ਮੁੱਖ ਸੜਕ ਦੀ ਜਿਹੜੀ ਮਸ਼ੀਨਰੀ ਸੀ ਉਹਦੇ ਵੱਲੋਂ ਪੱਟੀ ਗਈ ਜਿਹੜੀ ਲਾਈਨ ਹੈ ਕੰਧ ਕਰਨ ਨੂੰ, ਉਹ ਵੱਡੀਆਂ ਵੱਡੀਆਂ ਜਿਹੜੀਆਂ ਖਾਈਆਂ ਨੇ ਉਹ ਪੱਟੀਆਂ ਗਈਆਂ ਨੇ। ਅਸੀਂ ਉਧਰ ਵੀ ਤਸਵੀਰਾਂ ਦਿਖਾਉਣ ਦਾ ਯਤਨ ਕਰਾਂਗੇ। ਇਹ ਉਹ ਮੁੱਖ ਜਗ੍ਹਾ ਹੈ ਜਿਸ ਦਾ ਝਗੜਾ ਅੱਜ ਪੂਰੇ Punjab ਤੋਂ ਬਾਅਦ ਦੁਨੀਆ ਦੇ ਭਰ ਦੇ ਵਿੱਚ ਵੀ ਵਿਖਾਈ ਦੇਣ ਲੱਗਿਆ ਹੈ। ਪੂਰੇ Punjab ਦੀ ਜਨਤਾ ਤੋਂ ਬਾਅਦ ਸਰਕਾਰ ਅਤੇ ਵਿਸ਼ਵ ਭਰ ਵਿੱਚ ਦੇ ਵਸਦੇ ਲੋਕਾਂ ਦੀਆਂ ਨਜ਼ਰਾਂ ਅੱਜ ਪਿੰਡ Saraud ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਉੱਥੇ ਜ਼ਮੀਨ ਦਾ ਮਸਲਾ ਆਖਰ ਹੈ ਕੀ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਏਡੀ ਮੁਸ਼ੱਕਤ ਹੈ ਜਿਹੜੀ ਉਹ ਕਰਨੀ ਪਈ ਹੈ। ਸੋ ਆਹ ਜਗ੍ਹਾ ਤੇ ਛੱਬੀ ਤਰੀਕ ਨੂੰ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਤਾਮ ਝਾਮ ਲੈ ਕੇ ਆਪਣਾ ਕਬਜ਼ਾ ਕੀਤਾ ਗਿਆ। ਉਸ ਤੋਂ ਬਾਅਦ ਬੀਤੇ ਕੱਲ ਕਿਸਾਨਾਂ ਵੱਲੋਂ ਆਪਣੇ ਟਰੈਕਟਰ ਚਲਾ ਕੇ ਮੁੜ ਤੋਂ ਆਪਣਾ ਕਬਜ਼ਾ ਕਰਨ ਦਾ ਦਾਅਵਾ ਕਿਸਾਨਾਂ ਨੇ ਠੋਕ ਦਿੱਤਾ ਹੈ ਤੇ ਅੱਜ ਮੀਟਿੰਗ ਹੋਣ ਦੀ ਵੀ ਸੰਭਾਵਨਾ ਜਿਹੜੀ ਉਹ ਹੈਗੀ ਹੈ। ਆਹ ਜਗ੍ਹਾ ਆਹ ਵੇਖੋ, ਇਹ ਜਗ੍ਹਾ ਪ੍ਰਸ਼ਾਸਨ ਵੱਲੋਂ ਸੜਕ ਦੀ ਮਸ਼ੀਨਰੀ ਦੇ ਨਾਲ ਪੱਟੀ ਗਈ ਸੀ। ਉਹ ਸੜਕ ਦੂਜਾ ਪਾਸਾ ਇਹ ਹੋ ਉਸ ਜਗ੍ਹਾ ਤੋਂ ਲਾ ਕੇ ਇੱਥੇ ਤੱਕ, ਜੇ ਮੈਂ ਮੇਰੇ ਸਾਥੀ ਨੂੰ ਆਖੂੰਗਾ ਦਿਖਾਇਆ ਜਾਵੇ, ਇਹ ਜਗ੍ਹਾ ਦਾ ਰੌਲਾ ਹੈ। ਜੇ ਆਪਾਂ ਪੰਜਾਬੀ ਦੇ ਵਿੱਚ ਆਖੀਏ, ਇਹ ਰੌਲੇ ਵਾਲੀ ਜ਼ਮੀਨ ਹੈ ਜਾਂ ਵਿਵਾਦਿਤ ਜ਼ਮੀਨ ਹੈ। ਉਸ ਜਗ੍ਹਾ ਤੋਂ ਇੱਥੇ ਤੱਕ ਲਗਭਗ ਤਿੰਨ ਹਿੱਸਿਆਂ ਦੇ ਵਿੱਚ ਚਾਰ ਸਾਢੇ ਚਾਰ ਏਕੜ ਜ਼ਮੀਨ ਬਣਦੀ ਹੈ। ਉਸ ਜਗ੍ਹਾ ਤੋਂ ਇੱਥੇ ਤੱਕ ਇਸ ਦਾ ਰੌਲੇ ਦੇ ਨਾਲ ਪਿੰਡ Saraud ਅੱਜ ਦੁਨੀਆ ਦੇ ਨਕਸ਼ੇ ਤੇ ਆਇਆ ਹੋਇਆ। ਜੇਕਰ ਇਹਦਾ ਵਿਵਾਦ ਪ੍ਰਸ਼ਾਸਨ ਵੱਲੋਂ ਪਹਿਲਾਂ ਹੱਲ ਕਰ ਲਿਆ ਜਾਂਦਾ ਤਾਂ ਮੈਨੂੰ ਲੱਗਦਾ ਵੀ ਨੌਬਤ ਇੱਥੇ ਤੱਕ ਨਾ ਉੱਪੜਦੀ। ਔਰ ਇੱਕ ਅਹਿਮ ਗੱਲ ਇੱਥੇ ਇਹ ਵੀ ਦੱਸੂ ਵੀ ਇੱਥੇ Saraud ਪਿੰਡ ਦੇ ਕਿਸਾਨ ਬਾਬਾ ਪੰਤ ਸਿੰਘ ਨਾਲ ਵੀ ਅਸੀਂ ਗੱਲ ਕਰਵਾਵਾਂਗੇ। ਵਿੱਚ ਉਹਦੀ ਹੈਰਾਨੀਜਨਕ ਤੱਥ ਹੈ, ਇਹਦੇ ਵਿੱਚ ਕੁਝ ਕਿਸਾਨ ਨੇ ਉਹ ਖੂਨ ਦੇ ਹੰਝੂ ਕੇਰਨ ਲਈ ਦੋਸਤੋ ਮਜਬੂਰ ਨੇ ਵੀ ਬਾਬੇ ਪੰਤ ਸਿੰਘ ਦੀ ਜ਼ਮੀਨ ਦੇ ਵਿੱਚ ਦੱਸਦੇ ਆ ਵੀ ਕਿਸੇ ਇਨਸਾਨ ਦੀ ਰੂਹ ਤੱਕ ਕਮਲਾ ਜਾਵੇ ਔਰ ਕੁਰਲਾ ਉੱਠੇ ਕਿਸਾਨਾਂ ਦੀ ਰੂਹ ਕਿ ਇੱਕ ਡੇਢ ਏਕੜ ਦੇ ਵਿੱਚ ਬਵੰਜਾ ਹਿੱਸੇਦਾਰ ਜਿਹੜੇ ਬਾਬਾ ਜੀ ਨੇ ਮਨਾ ਕੇ ਸ਼ਾਇਦ ਆਪਣੇ ਨਾਲ ਤੋਰਨ ਲਈ ਸਹੀ ਉਹਨਾਂ ਦੀ ਪਵਾਈ ਹੈ ਕਿ ਪੈਸੇ ਹੁਣ ਉਹਨਾਂ ਨੂੰ ਮਿਲ ਜਾਣਗੇ ਕਿ ਨਹੀਂ, ਇਹ ਤਾਂ ਸਮਾਂ ਦੱਸੇਗਾ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸੁਣਵਾਈ ਕੀਤੀ ਜਾਂਦੀ ਹੈ। ਪਰ ਹੈ ਨਾ ਸਿਤਮ ਦੀ ਗੱਲ ਵੀ ਡੇਢ ਏਕੜ ਜ਼ਮੀਨ ਦੇ ਵਿੱਚ ਬਵੰਜਾ ਹਿੱਸੇਦਾਰ, ਤਾਂ ਉਹ ਧੰਨ ਹੈ ਕਿਸਾਨ। ਉਸ ਤੋਂ ਬਾਅਦ ਕਿਸਾਨਾਂ ਨੇ ਕੱਲ੍ਹ ਵੀ ਇਹ ਗੱਲ ਕੀਤੀ ਸੀ ਕਿ ਕਬਜ਼ੇ ਧਾਰਕਾਂ ਨੂੰ ਇਸ ਜ਼ਮੀਨ ਦਾ ਜਿਹੜਾ ਪੈਸਾ ਹੈ ਉਹ ਪਾਇਆ ਜਾਵੇ। ਹੁਣ ਪ੍ਰਸ਼ਾਸਨ ਅੱਜ ਇਸ ਮਸਲੇ ਦਾ ਹੱਲ ਕਿਸ ਤਰ੍ਹਾਂ ਕੱਢਦਾ ਇਹ ਤਾਂ ਸਮਾਂ ਦੱਸੇਗਾ। ਸਾਡਾ ਮਕਸਦ ਸੀ ਕਿ ਇਸ ਜ਼ਮੀਨ ਨੂੰ ਵਿਖਾਇਆ ਜਾਵੇ ਉੱਥੋਂ ਤੋਂ ਲੈ ਕੇ ਇੱਥੇ ਤੱਕ। ਆ ਉਸ ਦਿਨ ਨੈਸ਼ਨਲ ਹਾਈਵੇ ਵੱਲੋਂ ਇਹ ਖੱਡੇ ਪੱਟ ਕੇ ਕਬਜ਼ਾ ਕਰਨ ਦਾ ਜਿਹੜਾ ਯਤਨ ਕੀਤਾ ਸੀ, ਇਹ ਤਸਵੀਰਾਂ ਨੇ ਪਿੰਡ Saraud ਦੀ ਉਸ ਜ਼ਮੀਨ ਦੀਆਂ ਜਿੱਥੇ ਇਹ ਵਿਵਾਦ ਹੈ ਸਾਰਾ ਭਖਿਆ। ਹੁਣ ਅਸੀਂ ਤੁਹਾਨੂੰ ਪਿੰਡ ਰਾਣਵਾ ਲੈ ਚੱਲਦੇ ਹਾਂ ਜੋ ਇੱਥੋਂ ਦੋ ਕਿਲੋਮੀਟਰ ਤੇ ਸਥਿਤ ਹੈ, ਜਿੱਥੇ ਕਿਸਾਨਾਂ ਵੱਲੋਂ ਰਾਤ ਜਦੋਂ ਬਾਰਿਸ਼ ਆਈ ਹੈ ਤਾਂ ਕਿਸਾਨਾਂ ਨੇ ਆਪਣਾ ਡੇਰਾ ਜਿਹੜਾ ਪਿੰਡ ਰਾਣਵਾ ਜਾ ਕੇ ਲਵਾ ਲਿਆ ਤੇ ਰਸਤੇ ਵਿੱਚ ਕੁਝ ਉਹ ਮਕਾਨ ਨੇ, ਕੁਝ ਦੂਜਾ ਹਿੱਸਾ ਇਸ ਜਗ੍ਹਾ ਦਾ ਲਗਭਗ ਚਾਰ ਸਾਢੇ ਚਾਰ ਏਕੜ ਪੰਜ ਏਕੜ ਜ਼ਮੀਨ ਦਾ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਉੱਥੇ ਹੁਣ ਅਸੀਂ ਤੁਹਾਨੂੰ ਰਾਣਵਾ ਲੈ ਚੱਲਦੇ ਹਾਂ। ਦੋਸਤੋ, ਆਓ ਤੁਹਾਨੂੰ ਮਿਲਵਾ ਦਿੰਦੇ ਹਾਂ ਕਿਸਾਨ ਆਗੂ ਜਗਤਾਰ ਸਿੰਘ ਅਤੇ ਬਾਬਾ ਪੰਤ ਸਿੰਘ ਹੋਰਾਂ ਦੇ ਨਾਲ। ਜਿਵੇਂ ਅਸੀਂ ਤੁਹਾਨੂੰ ਪਿੱਛੇ ਦੱਸਿਆ ਸੀ ਮੁੱਖ ਸੜਕ ਦੇ ਉੱਤੇ ਕਿ ਬਾਬਾ ਪੰਤ ਸਿੰਘ ਹੋਰਾਂ ਦੀ ਜ਼ਮੀਨ ਦੇ ਵਿੱਚ ਜ਼ਮੀਨ ਉਹਨਾਂ ਦੀ ਭਾਵੇਂ ਡੇਢ ਏਕੜ ਅੱਠ ਕੁ ਵਿੱਘੇ ਹੈ, ਪਰ ਉਹਦੇ ਵਿੱਚ ਬਵੰਜਾ ਹਿੱਸੇਦਾਰ ਨੇ। ਇਹ ਸਾਰਾ ਮਾਜਰਾ ਕੀ ਹੈ, ਇਹ ਮਾਮਲਾ ਪੂਰੀ ਦੁਨੀਆ ਦੇ ਵਿੱਚ ਕਿਵੇਂ ਚਰਚਾ ਦਾ ਵਿਸ਼ਾ ਬਣਿਆ, ਸਾਡੇ ਨਾਲ ਮੌਜੂਦ ਨੇ ਇਹ ਨੇ ਬਾਬਾ ਪੰਤ ਸਿੰਘ, ਜਿਨ੍ਹਾਂ ਦੀ ਡੇਢ ਏਕੜ ਜ਼ਮੀਨ ਹੈ ਔਰ ਉਹਦੇ ਵਿੱਚ ਬਵੰਜਾ ਹਿੱਸੇਦਾਰ ਬੋਲਦੇ ਨੇ। ਔਰ ਹੈਰਾਨੀਜਨਕ ਗੱਲ ਇਹ ਆ ਵੀ ਉਹਦੇ ਵਿੱਚ ਕੁਝ ਲੋਕਾਂ ਦੀ ਇਹਨਾਂ ਦਾ ਆਖਣਾ ਹੈ ਕਿ ਮੌਤ ਵੀ ਹੋ ਚੁੱਕੀ ਹੈ। ਜਥੇਦਾਰ ਜੀ, ਕੀ ਹੈ ਇਹ ਸਾਰਾ ਮਾਮਲਾ, ਥੋੜ੍ਹਾ ਜਿਹਾ ਤਫਸੀਲ ਦੇ ਵਿੱਚ ਦੱਸਿਓ।
ਇਹ ਬੇਨਤੀ ਸਾਡੀ ਇਹ ਹੈ ਜੀ, ਦੇਖੋ ਇਹ ਜਿਹੜਾ ਬਾਬਾ ਭਗਵੰਤ ਸਿੰਘ ਅਤੇ ਇਹਦਾ ਦੂਸਰਾ ਭਰਾ ਰਾਜ ਸਿੰਘ ਹੈ, ਇਹਨਾਂ ਦਾ ਬੇਸ਼ੱਕ ਦੀ ਖਾਨਦਾਨ ਬਹੁਤ ਵੱਡਾ ਹੈ, ਬਹੁਤ ਖਾਨਦਾਨ ਵੱਡਾ ਹੋਣ ਦੇ ਨਾਤੇ ਜਿਹੜੀ ਤਕਸੀਮ ਹੈ ਉਹ ਨਹੀਂ ਹੋਈ ਹੋਈ। ਤਕਸੀਮ ਦੇ ਵਿੱਚ ਇਹ ਹਰੇਕ ਭੈਣ ਭਾਈ ਆਪਦੇ ਆਪਦੀ ਜਗ੍ਹਾ ਦੇ ਉੱਤੇ ਕਾਬਜ਼ ਬੈਠੇ ਨੇ। ਚਲੋ ਮੰਨ ਲੈਂਦੇ ਹਾਂ ਵੀ ਕਿਸੇ ਦਾ ਕੋਈ ਵਿਸਵਾ, ਦੋ ਵਿਸਵੇ, ਅੱਧ ਵਿੱਘਾ ਕਿਸੇ ਦਾ ਘੱਟ ਵੱਧ ਹੋਊਗਾ, ਪਰ ਉਹ ਆਪਾਂ ਨੇ ਬੈਠ ਕੇ ਇਹ ਗੱਲ ਦਾ ਤੈਅ ਕੀਤਾ ਸੀ ਫੈਸਲਾ ਵੀ ਭਾਈ ਇਹਨੂੰ ਜਿਹੜੇ ਕਿਸੇ ਵੀ ਵੀਰ ਦੀ ਜਗ੍ਹਾ ਘੱਟ ਹੈ ਉਹਨੂੰ ਤਕਸੀਮ ਕਰਾ ਕੇ ਉਹਦੇ ਵਿੱਚ ਆਪਾਂ ਪੂਰਾ ਕਰਾ ਦਿੰਦੇ ਹਾਂ। ਪਰ ਉਦੋਂ ਬਾਅਦ ਕੀ ਹੋਇਆ, ਹੁਣ ਇਹ ਮੰਨ ਲਓ ਵੀ ਅੱਜ ਜ਼ਮੀਨ ਜਿਹੜੀ ਹੈ ਉਹ ਭਗਵੰਤ ਸਿੰਘ ਤੇ ਰਾਜ ਸਿੰਘ ਦੀ ਦੋਹਾਂ ਭਰਾਵਾਂ ਦੀ ਜਾ ਰਹੀ ਹੈ, ਜਿਹਦੇ ਵਿੱਚ ਘੱਟ ਤੋਂ ਘੱਟ ਬਵੰਜਾ ਜਾਣੇ ਬੋਲਦੇ ਨੇ।
ਹੂੰ ਹੂੰ
ਕੀ ਉਹ ਪੇਮੈਂਟ ਆ ਜਿਹੜੀ ਅੱਜ ਬਵੰਜਾ ਜਾਣਿਆਂ ਨੂੰ ਬੇਸ਼ੱਕ ਪ੍ਰਸ਼ਾਸਨ ਪਾਉਣ ਦੇ ਉੱਤੇ ਪੂਰਾ ਪੱਬਾਂ ਭਾਰ ਹੋਇਆ ਹੋਇਆ ਪਾ ਦੇਣੀ ਆ ਜੀ, ਕਿਉਂਕਿ ਉਹਨਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਤਾਂ ਜਿਨ੍ਹਾਂ ਦੀ ਤਕਸੀਮ ਦੇ ਵਿੱਚ ਨੌ ਬੋਲਦੇ ਨੇ, ਅਸੀਂ ਤਾਂ ਉਹਨਾਂ ਨੂੰ ਜ਼ਮੀਨ ਦੇ ਪੈਸੇ ਪਾਉਣੇ ਨੇ, ਪਾ ਸਕਦੇ ਹਾਂ ਅਸੀਂ, ਸਾਡੇ ਕੋਲ ਪਾਵਰ ਹੈ।
ਵੀ ਬਵੰਜਾ ਨੂੰ ਪਾ ਦੇਣੀ ਹੈ। ਹੂੰ ਹੂੰ
ਪਰ ਅਸੀਂ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਪੱਖ ਤੇ ਖੜੀ ਹੈ ਵੀ ਭਾਈ ਠੀਕ ਹੈ ਉਹਨਾਂ ਨੂੰ ਪੈਸੇ ਪਾਓ, ਪਰ ਇਹਨਾਂ ਨੂੰ ਵੀ ਦੱਸੋ ਵੀ ਜਿਹੜੇ ਇਹ ਇਹਦੇ ਪਿਓ ਦਾਦੇ ਤੋਂ ਲੈ ਕੇ ਉਸ ਜਗ੍ਹਾ ਦੇ ਉੱਤੇ ਕਾਬਜ਼ ਨੇ, ਜਿਹਦੀ ਤੀਜੀ ਪੀੜ੍ਹੀ ਆ ਗਈ, ਵੀ ਇਹਨਾਂ ਨੂੰ ਜ਼ਮੀਨ ਕਿੱਥੇ ਮਿਲੂਗੀ।
ਇਹ ਇਹ ਕਿੱਧਰ ਜਾਣਗੇ?
ਅਸੀਂ ਮੰਨ ਲੈਂਦੇ ਹਾਂ ਕਿਉਂਕਿ ਅੱਗੇ ਆਮ ਤਕਸੀਮਾਂ ਦੇ ਵਿੱਚ ਨਹੀਂ ਹੋਏ, ਇੱਕ ਦੂਜੇ ਦੇ ਭਰਾ ਤੋਂ ਭਰਾ ਪੈਸੇ ਚੱਕਦਾ ਆਇਆ, ਅਸੀਂ ਵੀ ਚੱਕੇ ਨੇ, ਪਰ ਦੂਜੇ ਪਾਸੇ ਨਾਲ ਦੀ ਨਾਲ ਉਸੇ ਜਗ੍ਹਾ ਤੇ ਵੱਟ ਨਾ ਵੱਟ ਫਰੰਟ ਵੇਚ ਤੇ ਜ਼ਮੀਨ ਛੱਡੀ ਆ।
ਹੂੰ
ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਫਰੰਟ ਨਾਲ ਦੀ ਨਾਲ ਜਗ੍ਹਾ ਛੱਡੋ, ਪੇਮੈਂਟ ਪਵਾਓ, ਸਾਡਾ ਤੁਹਾਡੇ ਨਾਲ ਕੋਈ ਰੋਸਾ ਨਹੀਂ, ਕੋਈ ਸਾਡੇ ਉਹ ਦੁਸ਼ਮਣ ਨਹੀਂ ਹੈਗੇ। ਅਸੀਂ ਵੀ ਕਹਿੰਦੇ ਆ ਵੀ ਸਾਡੇ ਨਗਰ ਦੇ ਨੇ, ਪਰ ਕਾਰਨ ਇਹ ਆ ਵੀ ਇਹਨਾਂ ਦਾ ਜਿਨ੍ਹਾਂ ਦਾ ਪਿਓ ਦਾਦਾ ਤੋਂ ਲੈ ਕੇ ਤਿੰਨ ਪੀੜ੍ਹੀਆਂ ਤੋਂ ਕਬਜ਼ਾ ਹੈ, ਭਾਈ ਇਹਨਾਂ ਦੀ ਜ਼ਮੀਨ ਇਹਨਾਂ ਨੂੰ ਕਿੱਥੇ ਮਿਲੂਗੀ?
ਇਹ ਜਗਤਾਰ ਜੀ, ਕੁਛ ਮਸਲਾ ਇਹ ਵੀ ਹੈ ਵੀ ਪੇਮੈਂਟ ਪੈ ਚੁੱਕੀ ਹੈ, ਉਹ ਉਹ ਕਿ ਉਹ ਮਸਲਾ ਕੀ ਹੈ?
ਜਿਹੜੀ ਇਹਨਾਂ ਦੀ ਜਾਇਦਾਦ ਹੈ ਜੀ, ਜਿਹੜੀ ਹਾਂਜੀ ਹਾਂਜੀ ਪਈ ਨਹੀਂ,
ਨਹੀਂ, ਇਹਨਾਂ ਵਾਲਾ ਤਾਂ ਮਸਲਾ ਅੱਡ ਹੈ, ਇਹਨਾਂ ਨੂੰ ਤਾਂ ਪੇਮੈਂਟ ਵੀ ਨਹੀਂ ਪਈ। ਜਿਹੜੇ ਕਿਸਾਨਾਂ ਨੂੰ ਇਹ ਕਹਿ ਰਹੇ ਨੇ, ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਪੇਮੈਂਟ ਪੈ ਚੁੱਕੀ ਹੈ, ਉਹ ਮਸਲਾ ਕੀ ਹੈ?
ਉਹਦੇ ਵਿੱਚ ਇਹ ਆ ਜੀ, ਹੁਣ ਤੁਸੀਂ ਲਾ ਲਓ ਜਿਹੜੀ ਗੱਲ ਦੇ ਉੱਤੇ ਗੱਲ ਚੱਲਦੀ ਆ, ਹੁਣ ਇਹਨਾਂ ਦੀ ਜ਼ਮੀਨ ਦੇ ਨਾਲ ਲੱਗਵਾਂ ਚਰਨਜੀਤ ਸਿੰਘ ਹੈ, ਜਿਹਦੀ ਕੋਠੀ ਆ ਨਾਲ ਲੱਗਵੀਂ, ਸਾਰੇ ਤੁਸੀਂ ਪੱਤਰਕਾਰ ਵੀਰਾਂ ਨੇ ਦਿਖਾਈ ਹੈ।
ਹੂੰ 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 ਹਾਂ, ਉਹ ਕੋਠੀ ਤੇ। ਹੂੰ
ਪਰ ਉੱਥੇ ਕੀ ਹੋਇਆ, ਪਹਿਲੀ ਗੱਲ ਤਾਂ ਇਹ ਦੱਸੋ ਵੀ ਉਸ ਵੀਰ ਦਾ ਉਸ ਜਗ੍ਹਾ ਦੇ ਉੱਤੇ ਜਿੱਥੇ ਕੋਠੀ ਪਾਈ ਹੈ ਉਹਦਾ ਕੋਈ ਉਸ ਜਗ੍ਹਾ ਨਾਲ ਕੋਈ ਲੈਣ ਦੇਣ ਨਹੀਂ ਸੀ।
ਹੂੰ
ਉਸ ਬੰਦੇ ਨੇ ਉਹ ਜਗ੍ਹਾ ਜਿਹੜੀ ਆ ਆਪਦੀ ਬੈ ਖਰੀਦ ਕੇ ਕੋਠੀ ਪਾਈ ਆ।
ਹੂੰ
ਉਸ ਤੋਂ ਬਾਅਦ ਕੋਠੀ ਜਿਹੜੀ ਹੈ ਉਹ ਘੱਟ ਤੋਂ ਘੱਟ ਅਠਾਈ ਸੌ ਸਕੁਅਰ ਫੁੱਟ ਦੇ ਵਿੱਚ ਪਈ ਹੋਈ ਹੈ।
ਹੂੰ
ਪਰ ਪ੍ਰਸ਼ਾਸਨ ਨੇ ਕੀ ਕੀਤਾ, ਪ੍ਰਸ਼ਾਸਨ ਤੋਂ ਪੇਮੈਂਟ ਭਾਲਦਾ ਸੀਗਾ, ਜਿਹੜੇ ਬੰਦੇ ਪੈਸੇ ਪਾਉਂਦੇ ਨੇ ਉਹ ਪੈਸਿਆਂ ਦੀ ਮੰਗ ਕਰਦੇ ਤੇ ਇਹਦੇ ਕੋਲੋਂ, ਜੋ ਇਹਨੇ ਸਾਨੂੰ ਦੱਸਿਆ, ਪਰ ਇਹਨੇ ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ।
ਹੂੰ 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 ਹੂੰ
ਪਰ ਉਹਦੀ ਜਗ੍ਹਾ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਅਠਾਰਾਂ ਸੌ ਸਕੁਅਰ ਫੁੱਟ ਦੇ ਪੈਸੇ ਪਾਏ ਨੇ ਕੁੱਲ, ਜਿਹਦੇ ਵਿੱਚ ਅੱਠ ਸੌ ਸਕੁਅਰ ਫੁੱਟ ਦੇ ਪੈਸੇ ਜਿਹੜੇ ਪਾਈ ਪਾਏ ਨਹੀਂ, ਪੂਰੇ ਨਹੀਂ ਪੈਸੇ ਪਾਏ।
ਪੂਰੇ ਪੈਸੇ ਨਹੀਂ ਪਾਏ।
ਦੂਜੀ ਗੱਲ, ਜਦੋਂ ਇਸ ਵੀਰ ਨੇ ਉਹ ਜਗ੍ਹਾ ਬੈ ਖਰੀਦੀ ਆ, ਉਹਦੇ ਵਿੱਚ ਸਾਈਡਾਂ ਪਈਆਂ ਨੇ, ਨੰਬਰ ਪਏ ਨੇ, ਰਜਿਸਟਰੀ ਹੋਈ ਆ, ਇੰਤਕਾਲਾਂ ਦਾ ਨਾਂ ਚੜਿਆ ਹੋਇਆ, ਫਿਰ ਇਹਦੀ ਪੇਮੈਂਟ ਆ ਜਿਹੜੀ ਉਹ ਜਿਹੜੀ ਖੇਵਟ ਦੇ ਵਿੱਚੋਂ ਖਰੀਦੀ ਗਈ ਆ, ਫਿਰ ਉਹਦੇ 'ਚ ਉਹਦੀ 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 ਪੇਮੈਂਟ ਕਿਵੇਂ ਚਲੀ ਗਈ?
ਇਹਨਾਂ ਨੇ ਉਹ ਵੀ ਪਾਈ ਹੈ। ਉਦੋਂ ਪਾ ਕੇ ਫਿਰ ਇਹਨੂੰ ਸਾਈਡ ਤੇ ਜਾ ਕੇ ਥੋੜ੍ਹੀ ਜਿਹੀ ਜਗ੍ਹਾ ਦਿੰਦੇ ਨੇ ਵੀ ਇੱਥੇ ਤੂੰ ਆਪਦਾ ਉਹ ਕਰ ਲੈ, ਜਦ ਕਿ ਉਹਦੇ ਵਿੱਚ ਵੀ ਅੱਜ ਤੱਕ ਇਸ ਇਨਸਾਨ ਨੂੰ ਇਹ ਨਹੀਂ ਦੱਸਿਆ ਗਿਆ ਵੀ ਤੇਰੀ ਜਗ੍ਹਾ ਕਿੱਥੇ ਬਣਦੀ ਹੈ, ਕਿੱਥੇ ਅਸੀਂ ਤੈਨੂੰ ਦਿੰਨੇ ਆ।
ਹੂੰ
ਪਹਿਲਾਂ ਤਾਂ ਇਹਦੇ ਨਾਲ ਉਹ ਧੱਕਾ ਹੋ ਰਿਹਾ, ਜਦ ਕਿ ਇਹਦੀ ਬੈ ਖਰੀਦੀ ਜ਼ਮੀਨ ਦੇ ਵਿੱਚੋਂ ਦੂਜੇ ਪਾਸੇ ਕਿਸੇ ਨੂੰ ਪੈਸਾ ਪੈਣ ਦਾ ਹੱਕਦਾਰ ਇਹ ਹੈ ਨਹੀਂ ਸੀਗਾ।
ਹੂੰ ਹੂੰ ਹੂੰ
ਇਸ ਚੀਜ਼ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਇਨਸਾਨ ਦੇ ਨਾਲ ਵੀ ਖੜੀ ਹੈ। ਅਸੀਂ ਉਦੋਂ ਬਾਅਦ ਉਹਦੀ ਦੁਬਾਰਾ ਮਿਣਤੀ ਕਰਵਾਈ ਹੈ। ਮਿਣਤੀ ਕਰਵਾ ਕੇ ਉਹ ਇਸ ਗੱਲ ਤੇ ਮੰਨੇ ਨੇ ਵੀ ਹਾਂ, ਸਾਡੇ ਕੋਲੋਂ ਇਹ ਸਾਢੇ ਅੱਠ ਸੌ ਫੁੱਟ ਸਕੁਅਰ ਫੁੱਟ ਦੇ ਪੈਸੇ ਨਹੀਂ ਪਾਏ ਹੈਗੇ ਅਸੀਂ ਨੇ। ਹੁਣ ਉਹਦੀ ਸਾਰੀ ਦੀ ਸਾਰੀ ਡਿਟੇਲ ਉਹ ਦੁਬਾਰਾ ਬਣਾਈ ਬੈਠੇ ਨੇ। ਇੱਕ ਡੇਢ ਦੋ ਮਹੀਨਿਆਂ ਤੋਂ ਲਾ ਕੇ ਅਜੇ ਵੀ ਇਹੀ ਗੱਲ ਕਹੀ, ਅਸੀਂ ਪੈਸੇ ਪਾਉਂਦੇ ਆ, ਪੈਸੇ ਪਾਉਂਦੇ ਆ। ਜੇ ਅੱਜ ਹੁਣ ਪ੍ਰਸ਼ਾਸਨ ਕਹੇ ਵੀ ਮੈਂ ਇਹਦੀ ਕੋਠੀ ਢਾਹ ਦੂੰਗਾ, ਭਰਾਵਾ ਜਾਨ ਜਾ ਸਕਦੀ ਹੈ, ਪਰ ਇਹਦੀ ਕੋਠੀ ਨਹੀਂ ਢਹਿਣ ਦਿੰਦੇ।
ਜੇ ਪ੍ਰਸ਼ਾਸਨ ਬਹਿ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੇ, ਜਿਵੇਂ ਉਹ ਪਹਿਲੇ ਪਾਸੇ ਤਿੰਨ ਏਕੜਾਂ ਦਾ ਮਸਲਾ ਹੈ, ਤਾਂ ਗੱਲ ਤਾਂ ਕੁਝ ਨਹੀਂ ਕੱਢ ਸਕਦਾ ਜੇ ਸਹੀ ਇਮਾਨਦਾਰੀ ਨਾਲ ਕੱਢਣਾ ਚਾਹੇ।
ਹੱਲ ਤਾਂ ਦੇਖੋ ਜੀ, ਹੱਲ ਨਿਕਲਿਆ ਨਿਕਲਿਆ।
ਹੂੰ
ਜਦੋਂ ਆਪਾਂ ਕਹਿੰਦੇ ਆ ਵੀ ਚਲੋ ਅਸੀਂ ਤਾਂ ਜਥੇਬੰਦੀ 'ਚ ਹਾਂ, ਪਰ ਅਸੀਂ ਫੇਰ ਵੀ ਸਹੁੰ ਖਾ ਕੇ ਚੱਲੇ ਹੋਏ ਹਾਂ ਵੀ ਸਾਨੂੰ ਸਾਡੇ ਲਈ ਸਾਰੇ ਇੱਕ ਨੇ। ਅਸੀਂ ਕਹਿੰਦੇ ਵੀ ਪਿੰਡ ਦੇ ਲੰਬੜਦਾਰ ਨੂੰ ਬਿਠਾ ਲੈਣ, ਪਿੰਡ ਦੇ ਸਰਪੰਚ ਨੂੰ ਬਿਠਾ ਲੈਣ, ਪਿੰਡ ਦੇ ਪੰਚ ਨੂੰ ਬਿਠਾ ਲੈਣ, ਸਿਆਣੇ ਬਜ਼ੁਰਗ ਜਿਨ੍ਹਾਂ ਦੀ ਪੰਜਾਹ ਪੰਜਾਹ ਸੱਠ ਸੱਠ ਸਾਲ ਦੀ ਸੱਤਰ ਸਾਲ ਦੀਆਂ ਉਮਰਾਂ ਨੇ, ਉਹਨਾਂ ਬਜ਼ੁਰਗਾਂ ਨੂੰ ਬਿਠਾ ਲੈਣ ਵਿੱਚ, ਉਹਨਾਂ ਤੋਂ ਪੁੱਛ ਲੈਣ ਵੀ ਇੱਥੇ ਕੌਣ ਕਾਬਜ਼ ਆ ਭਾਈ, ਇਹਦਾ ਕੌਣ ਹੱਕਦਾਰ ਹੈ।
ਹੂੰ
ਜੇ ਹੁਣ ਅਸੀਂ ਕਹੀਏ ਵੀ ਕੱਲੀ ਕਾਗਜ਼ ਕਾਗਜ਼ੀ ਕਾਰਵਾਈ ਦੇ ਵਿੱਚ ਉਹ ਹੈ, ਕਾਗਜ਼ੀ ਕਾਰਵਾਈ ਦੇ ਆਧਾਰ ਤੇ ਨਹੀਂ ਚੱਲਿਆ ਜਾਂਦਾ ਹੁੰਦਾ, ਪਰ ਮਾੜਾ ਮੋਟਾ ਪਿੰਡਾਂ ਦੇ ਵਿੱਚ ਇਹ ਵੀ ਦੇਖਣਾ ਪਊ ਨਾ ਵੀ ਇਹ ਕਿਹੜੇ ਇਨਸਾਨ ਦੀਆਂ ਤਿੰਨ ਪੀੜ੍ਹੀਆਂ ਲੰਘ ਗਈਆਂ ਯਾਰ ਇੱਥੇ ਬੈਠੇ ਦੀਆਂ, ਉੱਥੇ ਉਹ ਕਾਬਜ਼ ਆ।
ਉੱਥੇ ਕਾਬਜ਼ ਨੇ। ਬਾਬਾ ਜੀ, ਤੁਸੀਂ ਕੁਝ ਕਹਿਣਾ? ਸੋ ਇਹ ਸੀ ਕਿਸਾਨ ਬਾਬਾ ਪੰਤ ਸਿੰਘ ਜਗਤਾਰ ਸਿੰਘ ਹੋਣੀ, ਜਿਨ੍ਹਾਂ ਦਾ ਦਰਦ ਹੈ ਉਹ ਝੱਲਿਆ ਨਹੀਂ ਜਾ ਰਿਹਾ। ਗੱਲ ਵੀ ਠੀਕ ਹੈ, ਕਿਉਂਕਿ ਡੇਢ ਏਕੜ ਜ਼ਮੀਨ ਦੇ ਵਿੱਚ ਹੈ ਜਿਹੜਾ ਉਹਦੇ ਵਿੱਚ ਬਵੰਜਾ ਹਿੱਸੇਦਾਰ ਹੋਣ, ਇਸ ਤੋਂ ਇਲਾਵਾ ਘਰਾਂ ਦਾ ਮਸਲਾ, ਜੇ ਇਨਸਾਨ ਦੇ ਰਹਿਣ ਬਸੇਰੇ ਦਾ ਮਸਲਾ ਬਹੁਤ ਗੰਭੀਰ ਹੋ ਚੁੱਕਿਆ। ਪਿੰਡ Saraud ਵਿਸ਼ਵ ਪੱਧਰ ਤੇ ਜ਼ਮੀਨੀ ਵਿਵਾਦ ਨੂੰ ਲੈ ਕੇ ਉੱਭਰ ਚੁੱਕਿਆ। ਜੇਕਰ ਪ੍ਰਸ਼ਾਸਨ ਚਾਹੇ ਤਾਂ ਕੁਝ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਸੁਲਝਾ ਸਕਦਾ ਹੈ। ਔਰ ਕਿਸਾਨਾਂ ਦਾ ਆਖਣਾ ਹੈ ਕਿ ਕਾਬਜ਼ ਧਾਰਕਾਂ ਨੂੰ ਜਿਹੜੀ ਪੇਮੈਂਟ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹ ਲੋਕ ਹੀ ਇਸ ਜ਼ਮੀਨ ਦੇ ਉੱਤੇ ਕਾਬਜ਼ ਨੇ, ਜਦ ਕਿ ਦੂਜੇ ਪਾਸੇ ਜਿਨ੍ਹਾਂ ਦੇ ਨਾਮ ਫਰਦਾਂ ਦੇ ਵਿੱਚ ਬੋਲਦੇ ਨੇ ਉਹ ਕਹਿੰਦੇ ਅਸੀਂ ਵੀ ਇਸ ਜ਼ਮੀਨ ਦੇ ਮਾਲਕ ਹਾਂ। ਬਿਨਾਂ ਸ਼ੱਕ ਮਾਮਲਾ ਬੇਹੱਦ ਗੁੰਝਲਦਾਰ ਹੈ। ਹੁਣ ਪ੍ਰਸ਼ਾਸਨ ਦੇ ਨਾਲ ਭਾਵੇਂ ਮੀਟਿੰਗਾਂ ਦਾ ਦੌਰ ਹੈ ਜਿਹੜਾ ਉਹ ਚੱਲ ਰਿਹਾ, ਵੇਖਣਾ ਹੋਵੇਗਾ ਪ੍ਰਸ਼ਾਸਨ ਇਸ ਮਸਲੇ ਨੂੰ ਕਿਵੇਂ ਸੁਲਝਾਉਂਦਾ। Kup Kalan ਤੋਂ ਮਨਜਿੰਦਰ ਸਿੰਘ Saraud ਦੇ ਨਾਲ ਸੰਦੀਪ ਸਿੰਘ ਮੋਮਨਾਬਾਦੀ ਦੀ ਰਿਪੋਰਟ।